ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਿਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਆਨਾ, ਟੋਨੀ ਟਿਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤਾਂ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਗੁਰਪਾਲ ਸਿੰਘ ਸੈਕਰਾਮੈਂਟੋ, ਜਿੰਦ ਕੌਰ ਬੇਕਰਸਫੀਲਡ, ਕਮਲਜੀਤ ਸਿੰਘ ਮੱਖਣ ਦੌਲਤਪੁਰੀਆ ਸੈਂਟਰਲ ਵੈਲੀ ਤੇ ਜੱਸੀ ਗਿੱਲ ਪਲੰਬਿੰਗ ਵਾਲੇ ਬੇਕਰਸਫੀਲਡ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ 2024 ਦੀ 18 ਸਤੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਇਸ ਟਾਈਮ ਸਭ ਤੋਂ ਜ਼ਿਆਦਾ ਚਰਚਿਤ ਖਬਰ ਤੋਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ। ਸ਼ਰਮਾ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਹਿੰਦੇ ਸਿਹਤ ਵਿਗੜੀ ਜਾਂ ਫਿਰ ਆਦਤ?
ਬੜੀ ਫਿਕਰਮੰਦੀ ਵਾਲੀ ਖਬਰ ਹੈ ਪ੍ਰਵੀਨ ਜੀ ਇਹ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਏਅਰਪੋਰਟ ਤੇ ਸਿਹਤ ਖਰਾਬ ਹੋਣ ਦੀ ਖਬਰ ਨਸ਼ਰ ਹੁੰਦੀ ਹੈ ਤੇ ਇਹ ਵੀ ਪਤਾ ਲੱਗਦਾ ਕਿ ਉਹਨਾਂ ਨੂੰ ਤੁਰੰਤ ਦਿੱਲੀ ਅਪੋਲੋ ਹਸਪਤਾਲ ਵਾਪਸ ਲਿਜਾਇਆ ਗਿਆ ਤੇ ਉੱਥੇ ਦਾਖਲ ਕਰਾ ਦਿੱਤਾ ਗਿਆ।
ਜੀ।
ਹੁਣ ਜੇਰੇ ਇਲਾਜ ਨੇ।
ਹੂੰ ਹੂੰ
ਬੇਸ਼ੱਕ ਕਨਸੋਆਂ ਦੇ ਹਵਾਲੇ ਨਾਲ ਇਹ ਜਾਣਕਾਰੀ ਮਿਲ ਰਹੀ ਹੈ ਕਿ ਹੁਣ ਪਹਿਲਾਂ ਨਾਲੋਂ ਕਾਫੀ ਠੀਕ ਹੈ, ਪਰ ਅਧਿਕਾਰਕ ਤੌਰ ਤੇ ਕੋਈ ਮਤਲਬ ਕਿ ਮੈਡੀਕਲ ਨਿਊਜ਼ ਵੀ ਜਾਰੀ ਨਹੀਂ ਕੀਤੀ ਗਈ ਅਜੇ, ਹੈ ਨਾ।
ਜੀ। ਹੂੰ ਹੂੰ ਹੂੰ
ਸੋ ਹਾਂ, ਜਿੱਥੋਂ ਤੱਕ ਪਹਿਲੂ ਹੈ, ਤੁਹਾਡੇ ਧਿਆਨ ਚ ਹੋਣਾ ਕਿ ਜਿਸ ਦਿਨ ਅਰਵਿੰਦ ਕੇਜਰੀਵਾਲ ਨੇ 13 ਤਰੀਕ ਨੂੰ ਐਲਾਨ ਕਰਨਾ ਸੀਗਾ ਕਿ ਅਸਤੀਫੇ ਦਾ, ਉਸ ਸਟੇਜ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਮੌਜੂਦ ਸੀਗੇ, ਪਰ ਉਹਨਾਂ ਨੂੰ ਬੋਲਣ ਲਈ ਮਾਈਕ ਨਹੀਂ ਮਿਲਿਆ।
ਹੂੰ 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 ਹੂੰ
ਇੱਥੋਂ ਤੱਕ ਕਿ ਉਹਨਾਂ ਦਾ ਨਾਮ ਵੀ ਨਹੀਂ ਲਿਆ ਗਿਆ। ਉਸ ਦਿਨ ਆਪਾਂ ਇਸ ਖਬਰ ਦਾ ਜ਼ਿਕਰ ਕਰਦੇ ਹਾਂ, ਜ਼ਿਕਰ ਕੀਤਾ ਸੀ ਕਿ ਜਾਣਕਾਰੀ ਮਿਲ ਰਹੀ ਹੈ ਕਿ ਡੈਕੇ ਡੋਲੇ ਖਾਧੇ, ਝਟਕੇ ਚੁਟਕੇ ਲੱਗੇ, ਆਪਾਂ ਸੰਕੇਤ ਦਿੱਤਾ ਸੀ ਉਸ ਦਿਨ ਵੀ।
ਜੀ,
ਬੇਸ਼ੱਕ ਜਿਹੜੀ ਹੁਣ ਖਬਰ ਨਸ਼ਰ ਹੋ ਰਹੀ ਹੈ, ਹੁਣ ਹੋ ਰਹੀ ਹੈ ਚੰਡੀਗੜ੍ਹ ਦੇ ਏਅਰਪੋਰਟ ਦੀ, ਜਦੋਂ ਕਿ ਉਸ ਦਿਨ ਦੀ ਖਬਰ ਦੀ ਚਰਚਾ ਦਿੱਲੀ ਏਅਰਪੋਰਟ ਦੀ ਸੀ।
ਹੂੰ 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 ਬਿਲਕੁਲ ਸਹੀ।
ਮਤਲਬ 3-4 ਦਿਨਾਂ 'ਚ ਦੋ ਵਾਰ ਅਜਿਹੀ ਘਟਨਾ ਵਾਪਰੀ ਹੈ ਕਿ ਮੁੱਖ ਮੰਤਰੀ ਹੋਰਾਂ ਨੂੰ ਚੱਕਰ ਆਇਆ, ਮੁੱਖ ਮੰਤਰੀ ਹੋਰਾਂ ਦੀ ਮਤਲਬ ਪੈਰ ਉਖੜ ਗਏ ਮੁੱਖ ਮੰਤਰੀ ਹੋਰੀ, ਪਹਿਲਾਂ ਕਹਿੰਦੇ ਦਿੱਲੀ ਏਅਰਪੋਰਟ ਤੇ, ਫਿਰ 2 ਦਿਨਾਂ ਬਾਅਦ ਚੰਡੀਗੜ੍ਹ ਏਅਰਪੋਰਟ ਤੇ ਲੜਖੜਾਏ ਜਾਂ ਮਤਲਬ ਬੈਠ ਗਏ ਉੱਥੇ ਹੀ, ਫਿਰ ਸਿਕਿਉਰਿਟੀ ਨੇ ਸੰਭਾਲਿਆ।
ਹੂੰ
ਸੋ ਹੁਣ ਵਿਰੋਧੀ ਧਿਰਾਂ ਨੂੰ ਮੌਕਾ ਮਿਲ ਗਿਆ। ਕੀ ਵਿਕਰਮ ਮਜੀਠੀਆ, ਕੀ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਦਲਜੀਤ ਚੀਮਾ ਸਾਰੇ ਸ਼ੁਰੂ ਹੋ ਗਏ।
ਹੂੰ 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 ਹੂੰ
ਕਹਿੰਦੇ ਜੀ ਇਹ ਤਾਂ ਸਰੂਰ ਦਾ ਅਸਰ ਹੈ, ਭਈ ਅਗਲੇ ਤਾਂ ਕਹਿਣਗੇ ਤੁਸੀਂ ਮੌਕਾ ਦਿੱਤਾ ਉਹਨਾਂ ਨੂੰ।
ਹੂੰ ਹੂੰ
ਮਤਲਬ ਕਿ ਬੇਸ਼ੱਕ ਸਿਹਤ ਕਿਸੇ ਦੀ ਵੀ ਖਰਾਬ ਹੋ ਸਕਦੀ ਹੈ, ਚੱਕਰ ਕਿਸੇ ਨੂੰ ਵੀ ਆ ਸਕਦਾ ਹੈ, ਹੈ ਨਾ, ਕੋਈ ਘਾਟਾ ਵਾਧ ਕਿਸੇ ਦੀ ਵੀ ਬੀਪੀ ਘਟ ਗਿਆ ਵੱਧ ਗਿਆ ਕੁਝ ਵੀ ਹੋ ਸਕਦਾ ਹੈ, ਸ਼ੂਗਰ ਦੀ ਬਾਤ ਘੱਟ ਹੋ ਸਕਦੀ ਹੈ, ਕਿਸੇ ਹੋਰ ਤਰ੍ਹਾਂ ਦਾ ਕੋਈ ਪਹਿਲੂ ਹੋ ਸਕਦਾ ਹੈ।
ਹੂੰ ਹੂੰ ਹੂੰ
ਪਰ ਜਿਹੋ ਜਿਹਾ ਤੁਹਾਡਾ ਪਿਛਲਾ ਪਿਛੋਕੜ ਚੱਲਿਆ ਹੁੰਦਾ ਫਿਰ ਨਾਲ ਤੁਰਿਆ ਹੁੰਦਾ,
ਹੂੰ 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 ਹੂੰ
ਉਹ ਪਿਛੋਕੜ ਫਿਰ ਹਾਮੀ ਭਰਨ ਲੱਗ ਜਾਂਦਾ ਕਿ ਹਾਂ ਤੁਸੀਂ ਭਗਵੰਤ ਮਾਨ ਹੋਰਾਂ ਦੇ ਉੱਤੇ ਇਹ ਸ਼ੰਕੇ ਸ਼ੋਭੇ ਹੁਣ ਕਿਉਂ ਉੱਠ ਰਹੇ ਨੇ, ਆਪਣੇ ਆਪ ਸਵਾਲ ਹੈ।
ਉਹ ਤੁਹਾਡਾ ਖਹਿੜਾ ਨਹੀਂ ਛੱਡਦਾ।
ਜਦੋਂ ਕਿ ਤੁਸੀਂ ਆਪਣੀ ਮਾਤਾ ਨੂੰ ਸਟੇਜ ਤੇ ਖੜਾ ਕੇ ਹੱਥ ਫੜ ਕੇ ਬਾਂਹ ਖੜੀ ਕਰਕੇ ਭਰੇ ਇਕੱਠ 'ਚ ਇਹ ਕਸਮ ਖਾਧੀ ਹੋਵੇ, ਸਹੁੰ ਚੁੱਕੀ ਹੋਵੇ ਕਿ ਮੈਂ ਅੱਜ ਤੋਂ ਨਹੀਂ ਹੱਥ ਲਾਉਂਗਾ,
ਹੂੰ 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 ਹੂੰ
ਤੇ ਤਾਂ ਵੀ ਇਹ ਸ਼ੰਕੇ ਸ਼ੋਭੇ ਪੈਦਾ ਹੋ ਰਹੇ ਨੇ।
ਹੂੰ
ਔਰ 3-4 ਦਿਨਾਂ 'ਚ 2 ਵਾਰ ਅਜਿਹੀ ਘਟਨਾ ਦਾ ਵਾਪਰਨਾ। ਅੱਛਾ, ਫਿਰ ਇੱਕ ਬਿਕਰਮ ਮਜੀਠੀਆ ਹੋਰਾਂ ਨੇ ਇੱਕ ਸੋਸ਼ਲ ਸਾਈਟ ਦੇ ਉੱਤੇ ਪਾਈ ਗਈ ਪੋਸਟ ਦਾ ਹਵਾਲਾ ਖੂਬ ਚਲਾਇਆ।
ਠੀਕ ਹੈ,
ਉਹ ਨਾ ਤਾਂ ਭਗਵੰਤ ਮਾਨ ਹੋਰਾਂ ਵੱਲੋਂ ਕੋਈ, ਨਾ ਉਹਨਾਂ ਦੀ ਟੀਮ ਵੱਲੋਂ ਕੋਈ, ਨਾ ਸਰਕਾਰ ਵੱਲੋਂ ਕੋਈ, ਨਾ ਪ੍ਰਸ਼ਾਸਨ ਵੱਲੋਂ ਕੋਈ, ਨਾ ਪਾਰਟੀ ਵੱਲੋਂ ਕੋਈ ਅਧਿਕਾਰਤ ਉਹਦੀ ਪੁਸ਼ਟੀ ਕੀਤੀ ਜਾ ਰਹੀ ਹੈ,
ਖੰਡਨ ਵੀ ਨਹੀਂ ਹੋ ਰਿਹਾ।
ਪਰ ਉਹਦੇ ਵਿੱਚ ਖੰਡਨ ਵੀ ਨਹੀਂ ਹੋ ਰਿਹਾ।
ਹੂੰ
ਤੋ ਉਹਦੇ ਵਿੱਚ ਜਿਹੜਾ ਉਹ ਪਹਿਲੂ ਹੈ ਕਿ ਜੀ ਆ ਮਜੀਠੀਆ ਕਹਿੰਦਾ ਦੇਖੋ ਜੀ ਭਗਵੰਤ ਮਾਨ ਨੇ ਆਪ ਪੋਸਟ ਪਾਈ ਹੈ ਜੀ ਕਿ ਮੇਰੇ ਮਤਲਬ ਮੈਨੂੰ ਪੌੜੀਆਂ ਨਹੀਂ ਦਿਖੀਆਂ, ਇਸ ਲਈ ਪੈਰ ਡਗਮਗਾ ਗਏ ਤੇ ਮੈਂ ਉੱਥੇ ਡਿੱਗ ਗਿਆ, ਮੇਰੇ ਅੰਦਰੂਨੀ ਸੱਟਾਂ ਵੀ ਖਾਸੀਆਂ ਲੱਗੀਆਂ ਤੇ ਪਰ ਇਹਦਾ ਕਾਰਨ ਸ਼ਰਾਬ ਨਹੀਂ ਹੈ।
ਹੂੰ ਹੂੰ
ਹੁਣ ਅਸੀਂ ਮੰਨਦੇ ਹਾਂ ਕਿ ਪੋਸਟ ਨਹੀਂ ਪਾਈ ਭਗਵੰਤ ਮਾਨ ਨੇ,
ਹੂੰ
ਪਰ ਉਹਦੀ ਜਿਹੜੀ ਇਬਾਰਤ ਹੈ ਨਾ,
ਹੂੰ ਹੂੰ
ਉਹ ਇਸ਼ਾਰਾ ਕਰਦੀ ਹੈ ਕਿ ਇਹ ਗੁੱਝੀ ਚੋਟ ਜਿਹੜੀ ਅੰਦਰੂਨੀ ਸੱਟ ਹੈ, ਇਹ ਇਸ਼ਾਰਾ ਕੇਜਰੀਵਾਲ ਹੋਰਾਂ ਵੱਲ ਹੈ।
ਹੂੰ ਹੂੰ
ਉਹਦੀ ਇਬਾਰਤ ਇਹ ਕਹਿਣ ਦੀ ਕੋਸ਼ਿਸ਼ ਕਰਦੀ ਹੈ ਕਿ ਸ਼ਾਇਦ ਉਹ ਪੋਸਟ ਪਿੱਛੇ ਇਹੀ ਮਨਸ਼ਾ ਹੋਵੇ ਕਿ ਕਿਵੇਂ ਆਪਣੇ ਹਾਈ ਕਮਾਂਡ ਨੂੰ ਚੁੰਡੀ ਵੱਢਣੀ ਹੈ, ਕਿ ਮੇਰੇ ਅੰਦਰੂਨੀ ਸੱਟਾਂ ਲੱਗੀਆਂ।
ਹੂੰ
ਅੰਦਰੂਨੀ ਸੱਟਾਂ ਇਹੀ ਸੀਗੀਆਂ ਕਿ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦੇ ਨਾਲ ਤੁਹਾਡਾ ਪੇਚ ਫਸਦਾ, ਦਿੱਲੀ ਵਾਲਿਆਂ ਨੂੰ ਆ ਕੇ ਮਨਾਉਣਾ ਪੈਂਦਾ। ਕੀ ਕੁਲਤਾਰ ਸੰਧਵਾਂ ਨੂੰ ਹਾਈ ਕਮਾਂਡ ਹੱਲਾਸ਼ੇਰੀ ਦੇ ਰਹੀ ਹੈ?
ਹੂੰ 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 ਹੂੰ
ਅੰਦਰੂਨੀ ਸੱਟ ਇਹ ਹੈ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸਰਕਾਰ ਵਾਲੇ MLA ਜੰਮ ਕੇ ਆਪਣੀ ਸਰਕਾਰ ਦੀ ਖੈਰ ਖਬਰ ਲੈਂਦੇ ਨੇ ਤੇ ਸਪੀਕਰ ਸਾਹਿਬ ਉਹਨਾਂ ਨੂੰ ਖੁੱਲ੍ਹ ਕੇ ਸਮਾਂ ਦਿੰਦੇ ਨੇ।
ਹੂੰ ਹੂੰ
ਕੀ ਅੰਦਰੂਨੀ ਸੱਟ ਹੈ?
ਜੀ,
ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਤੋਂ ਬਾਅਦ ਜੇ ਕੋਈ ਚਿਹਰਾ ਮੋਹਰਾ ਆਮ ਆਦਮੀ ਪਾਰਟੀ ਕੋਲ ਦੇਸ਼ ਭਰ ਚ ਦਿਖਾਉਣ ਨੂੰ, ਪ੍ਰਚਾਰਨ ਨੂੰ, ਰੋਡ ਸ਼ੋਅ ਕਰਨ ਨੂੰ, ਰੈਲੀ ਕਰਨ ਨੂੰ ਹੈਗਾ ਤਾਂ ਭਗਵੰਤ ਮਾਨ ਹੈ।
ਬਿਲਕੁਲ ਸਹੀ ਹੈ ਜੀ, ਬਿਲਕੁਲ।
ਤੇ ਪਰ ਸਟੇਜ ਤੇ ਬੈਠਿਆਂ ਤੁਸੀਂ ਉਹਨਾਂ ਨੂੰ ਮਾਈਕ ਤਾਂ ਕੀ ਦੇਣਾ ਹੈ, ਤੁਸੀਂ ਜ਼ਿਕਰ ਵੀ ਨਹੀਂ ਕਰਦੇ ਕਿ ਸਮਾਂ ਨਹੀਂ ਹੈਗਾ ਮਾਨ ਸਾਹਿਬ ਅੱਜ ਰਹਿਣ ਦਿਓ, ਸੰਦੀਪ ਪਾਠਕ ਨਾਂ ਤੱਕ ਨਹੀਂ ਲੈਂਦਾ, ਤੇ ਅੰਦਰੂਨੀ ਸੱਟ ਤਾਂ ਲੱਗੀ।
ਹੂੰ ਹੂੰ ਹੂੰ
ਤੇ ਉਸ ਦਿਨ ਤੋਂ ਬਾਅਦ ਇਹ ਚਰਚਾ ਆਈ ਕਿ ਜੀ ਉਹ ਦਿੱਲੀ ਏਅਰਪੋਰਟ ਤੇ ਝਟਕਾ ਖਾ ਗਏ, ਚੱਕਰ ਖਾ ਗਏ, ਡਿੱਗ ਪਏ, ਤੇ ਉਹ ਤੋਂ ਬਾਅਦ ਫਿਰ ਦਿੱਲੀ 'ਚ ਰੁਕ ਗਏ। ਪਿਛਲੇ 13 ਤਰੀਕ ਤੋਂ ਲੈ ਕੇ 17 ਤਰੀਕ ਤੱਕ ਜੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ 'ਚ ਨੇ ਤੇ ਵਾਪਸ ਆਉਣ ਲੱਗਿਆਂ ਫਿਰ ਚੰਡੀਗੜ੍ਹ ਦੇ ਏਅਰਪੋਰਟ ਤੇ ਖਬਰ ਆਉਂਦੀ ਹੈ, ਉਹਦੇ ਬਾਵਜੂਦ ਵੀ ਸਿਕਿਉਰਿਟੀ ਵਾਲੇ ਸੰਭਾਲ ਕੇ ਕੁਝ ਦੇਰ ਬਿਠਾ ਕੇ ਕਹਿੰਦੇ ਜੀ ਸਰਕਾਰੀ ਦਫ਼ਤਰ ਲਿਆਏ, ਰਿਹਾਇਸ਼ ਤੇ ਲਿਆਏ, ਉੱਥੇ ਡ੍ਰਿਪ ਲੱਗੀ, ਡ੍ਰਿਪ ਲੱਗਣ ਤੋਂ ਬਾਅਦ ਫਿਰ ਦਿੱਲੀ ਨੂੰ ਚੱਲੇ ਪਾਤੇ। ਮਤਲਬ ਇਹਦਾ ਮਤਲਬ ਤੁਹਾਨੂੰ ਗਹਿਰੀਆਂ ਸੱਟਾਂ ਲੱਗੀਆਂ। ਹੁਣ ਉਹ ਸਰੀਰਕ ਹੈ, ਉਹ ਰਾਜਨੀਤਿਕ ਹੈ, ਉਹ ਬਾਹਰੀ ਹੈ, ਇਹ ਅੰਦਰੂਨੀ ਹੈ, ਉਹ ਆਦਤ ਕਾਰਨ ਹੈ, ਉਹ ਬਿਮਾਰੀ ਕਾਰਨ ਹੈ, ਪਰ ਕੋਈ ਨਾ ਕੋਈ ਪਹਿਲੂ ਹੈਗਾ।
ਕੁਛ ਵੀ ਹੈ।
ਹਾਂ ਬਈ, ਅਗਲਾ ਉਹ ਪਿਛਲੇ ਦਿਨੀ ਇੱਕ ਚੈਨਲ ਦੇ ਉੱਤੇ ਇਹਨਾਂ ਦੀ ਖਾਸੀ ਉਹ ਚੌਪਾਲ ਕੀ ਉਹਦੇ ਵਿੱਚ ਇੰਟਰਵਿਊ ਚੱਲੀ ਹੈ।
ਜੀ ਜੀ।
ਤੇ ਉਸ ਇੰਟਰਵਿਊ ਦੇ ਵਿੱਚ ਇਹਨਾਂ ਨੇ ਜੰਮ ਕੇ ਸਰਕਾਰੀ ਸਕੂਲਾਂ ਵਾਲਾ ਹਵਾਲਾ ਦਿੱਤਾ।
ਹੂੰ ਹੂੰ
ਉਸ ਹਵਾਲੇ ਨਾਲ ਕਿ ਸਰਕਾਰੀ ਸਕੂਲਾਂ ਦੀ ਸਥਿਤੀ ਕੀ ਹੈ, ਉਹ ਮਜ਼ਾਕ ਬਣਾ ਕੇ ਰੱਖਤਾ ਆਪਣੇ ਸਕੂਲਾਂ ਦਾ।
ਜੀ।
ਪੰਜਾਬ ਦੇ ਸਰਕਾਰੀ ਸਕੂਲਾਂ ਦਾ ਜਿਸ ਕਦਰ ਮਜ਼ਾਕ ਉਡਾਇਆ, ਉਸ ਨੇ ਇੱਕ ਨਵਾਂ ਸਵਾਲ ਖੜਾ ਕਰਤਾ ਕਿ ਵੀ ਇਹ ਵਤੀਰਾ ਤਾਂ ਸਹੀ ਨਹੀਂਗਾ ਕਿ ਤੁਸੀਂ ਆਪ ਹੀ।
ਹੂੰ ਹੂੰ
ਪਰ ਮੁੱਖ ਮੰਤਰੀ ਅਗਲਾ ਕਹਿੰਦਾ ਮੈਂ ਤਾਂ ਦਫ਼ਤਰ ਉਹਦੇ ਘਰ ਦੇ ਮੂਹਰੇ ਇਸੇ ਲਈ ਗੇੜੇ ਮਾਰਦਾ ਸੀ, ਇੱਕ ਵਾਰ ਨਹੀਂ ਦਰਜਨਾਂ ਵਾਰ ਕੇ ਇੱਥੇ ਆਉਣਾ ਹੈ। ਤੇ ਹੁਣ ਘਰ ਦੀ ਗੱਡੀ, ਗੰਡਾ ਸਿੰਘ ਡਰਾਈਵਰ, ਆਪਣਾ ਹੈਲੀਕਾਪਟਰ ਤੇ ਚਲੋ ਫਿਰ ਦਿੱਲੀ ਨੂੰ ਚਲੇ ਗਏ ਜਦੇ ਜਨਾਬ ਇਲਾਜ ਕਰਾਉਣ।
ਹਾਂਜੀ ਹਾਂਜੀ।
ਘਰ ਦੀ ਸਰਕਾਰੀ ਰਿਹਾਇਸ਼ ਤੋਂ, ਮੁੱਖ ਮੰਤਰੀ ਦੀ ਕੋਠੀ ਤੋਂ 10 ਕਦਮਾਂ ਤੇ ਪੀਜੀਆਈ ਹੈ। ਉੱਥੇ ਜਾਣਾ ਕਿਉਂ ਨਹੀਂ ਸਹੀ ਸਮਝਿਆ? ਸਰਕਾਰੀ ਹੈ ਇਸ ਲਈ। ਪੰਜਾਬ ਦੇ ਵਿੱਚ ਡਾਕਟਰ ਬਲਵੀਰ ਹੋਰਾਂ ਦੀ ਅਗਵਾਈ 'ਚ ਸਿਹਤ ਦੀ ਕ੍ਰਾਂਤੀ ਆਈ ਹੋਈ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ 'ਚ ਤਾਂ।
ਹਾਂਜੀ ਹਾਂਜੀ ਬਿਲਕੁਲ।
ਉਹ ਸਿਹਤ ਕ੍ਰਾਂਤੀ ਦੇ ਹਵਾਲੇ ਨਾਲ ਪੰਜਾਬ ਦੇ ਸਰਕਾਰੀ ਹਸਪਤਾਲਾਂ ਚਲੇ ਜਾਂਦੇ। ਮੁੱਖ ਮੰਤਰੀ ਸਾਹਿਬ ਨੇ ਜਿੰਨਾ ਗੋਗਾ ਮੁਹੱਲਾ ਕਲੀਨਿਕਾਂ ਦਾ ਗਾਇਆ, ਇਲਾਜ ਉੱਥੇ ਕਰਾ ਲੈਂਦੇ। ਚੱਲ ਜੇ ਦਿੱਲੀੋਂ ਜਾਣਾ ਸੀ ਤਾਂ ਦਿੱਲੀ ਦੇ ਮੁਹੱਲਾ ਕਲੀਨਿਕ ਤਾਂ ਬਹੁਤ ਪੁਰਾਣੇ ਤੇ ਸਥਾਪਿਤ ਨੇ, ਦੁਨੀਆ ਭਰ ਦੇ ਲੋਕ ਦੇਖਣ ਆਉਂਦੇ ਨੇ, ਤੁਹਾਡੀ ਉਦਾਹਰਨਾਂ ਤਾਂ, ਤੇ ਉੱਥੇ ਇਲਾਜ ਕਰਾ ਲੈਂਦੇ।
ਜੀ ਜੀ ਬਿਲਕੁਲ।
ਪ੍ਰਾਈਵੇਟ ਹਸਪਤਾਲ ਅਪੋਲੋ ਕਿਉਂ ਚੁਣਿਆ ਜਨਾਬ? ਪੰਜਾਬ ਪੁੱਛਣਾ ਚਾਹੁੰਦਾ, ਜਵਾਬ ਦੇ ਦਿਓ। ਸਿਰਫ ਇਸ ਲਈ ਕਿ ਤੁਹਾਨੂੰ ਭਰੋਸਾ ਨਹੀਂ ਸਰਕਾਰੀ ਸਿਸਟਮ ਤੇ, ਸਰਕਾਰੀ ਹਸਪਤਾਲਾਂ ਤੇ, ਜਾਂ ਇਸ ਲਈ ਤੁਹਾਨੂੰ ਲੱਗਦਾ ਸੀ ਕਿ ਪੰਜਾਬ ਚ ਇਲਾਜ ਕਰਾਇਆ, ਪੀਜੀਆਈ ਚ ਇਲਾਜ ਕਰਾਇਆ, ਕੋਈ ਵੀਡੀਓ ਫੋਟੋ ਲੀਕ ਹੋ ਜੂਗੀ, ਉੱਥੇ ਲੁਕਿਆ ਰਹਿ ਜੂਗਾ ਕੋਈ ਏਜੰਡਾ?
ਹੂੰ ਹੂੰ ਹੂੰ
ਕੁਝ ਵੀ ਹੋਵੇ, ਅੱਜ ਦੀ ਤਰੀਕ ਦੇ ਵਿੱਚ ਗਹਿਰੀਆਂ ਗੰਭੀਰ ਰਾਜਨੀਤਿਕ ਤੇ ਅੰਦਰੂਨੀ ਸੱਟਾਂ ਜ਼ਰੂਰ ਲੱਗੀਆਂ ਤੇ ਇਹਦਾ ਆਉਂਦੇ ਦਿਨਾਂ 'ਚ ਰੰਗ ਤੁਹਾਨੂੰ ਦਿਖ ਸਕਦਾ। ਆਪਾਂ ਬਹੁਤ ਪਹਿਲਾਂ ਜਿਸ ਦਿਨ ਮਤਲਬ ਅਰਵਿੰਦ ਕੇਜਰੀਵਾਲ ਦੇ ਇਹ ਐਲਾਨ ਦੀ ਖਬਰ ਆਉਂਦੀ, ਆਪਾਂ ਉਸੇ ਦਿਨ ਚਰਚਾ ਕਰਦੇ ਹਾਂ ਕਿ ਮੁੱਖ ਮੰਤਰੀ ਤਾਂ ਦਿੱਲੀ ਦਾ ਬਦਲਿਆ ਜਾ ਰਿਹਾ, ਪਰ ਚਰਚਾਵਾਂ ਪੰਜਾਬ 'ਚ ਨੇ।
ਹੂੰ ਹੂੰ ਹਾਂਜੀ ਹਾਂਜੀ ਕਰਦੇ।
ਆਪਾਂ ਇਸੇ ਸਿਰਲੇਖ ਹੇਠ ਗੱਲ ਕੀਤੀ ਸੀ ਤੇ ਅੱਜ ਸਥਿਤੀ ਫੇਰ ਉੱਥੇ ਆ ਕੇ ਖਲੋਤੀ ਹੈ ਕਿ ਕੀ ਇਹ ਸਾਰਾ ਕਹਾਣੀ, ਸਾਰੀ ਇਬਾਰਤ, ਸਾਰੀ ਸਿਹਤ ਵਿਗੜੀ ਵਾਲੀ ਸਥਿਤੀ ਇਸ ਕਾਰਨ ਹੈ ਕਿ ਕੇਜਰੀਵਾਲ ਨੇ ਭਗਵੰਤ ਮਾਨ ਦੇ ਕੰਨ 'ਚ ਕਹਿਤਾ ਕਿ ਮਾਨ ਸਾਹਿਬ ਹਮਨੇ ਵੀ ਛੋੜ ਦਿਆ, ਅਬ ਆਪ ਵੀ ਵਿਚਾਰੋ।
ਕੀ ਸਿਰਫ ਇਸ ਲਾਈਨ ਨੇ ਪੰਗਾ ਪਾਇਆ? ਤੇ ਆਪਾਂ ਉਸ ਦਿਨ ਵੀ ਗੱਲ ਕਰ ਰਹੇ ਸੀ ਕਿ ਜਨਾਬ ਕੁਲਤਾਰ ਸੰਧਵਾਂ ਹੋਰਾਂ ਨੇ ਨਵੀਂ ਅਚਕਨ ਸਵਾ ਲਈ ਆ ਤੇ ਗੁਲਾਬ ਦੇ ਫੁੱਲ ਦੀ ਵੀ ਤਿਆਰੀ ਕਰ ਲਈ ਆ, ਤੇ ਇੱਧਰ ਜੈਕਟ ਕਹਿੰਦੇ ਹਰਪਾਲ ਚੀਮਾ ਨੇ ਵੀ ਸਵਾਈ ਆ ਤੇ ਗੁਲਾਬੀ ਪੱਗ ਕਹਿੰਦੇ ਹਰਜੋਤ ਬੈਂਸ ਨੇ ਵੀ ਰੰਗਾਈ ਆ। ਪਰ ਫਿਲਹਾਲ ਹਰਿਆਣੇ ਦੀਆਂ ਚੋਣਾਂ ਨੇ, ਫਿਲਹਾਲ ਪੰਜਾਬ ਦੀਆਂ 4 ਜਿਮਨੀ ਚੋਣਾਂ ਨੇ, ਸੋ ਇਸ ਲਈ ਹੋ ਸਕਦਾ ਥੋੜਾ ਜਿਹਾ ਵਕਫਾ ਲੰਘ ਜਾਵੇ, ਪਰ ਕੀ 2.5 ਸਾਲ ਪੂਰੇ ਲੰਘਣਗੇ ਜਾਂ ਨਹੀਂ, ਇਹਦੇ ਸ਼ੰਕੇ ਸ਼ੁਬੇ ਪੈਦਾ ਹੋ ਗਏ।
ਜਦੋਂ ਤੁਸੀਂ ਜ਼ਿਕਰ ਕੀਤਾ ਨਾ ਤੇ ਮੈਨੂੰ ਉਹ ਚਿਹਰੇ ਯਾਦ ਆ ਰਹੇ ਸੀਗੇ ਜਿਹੜੇ ਜਦੋਂ ਤੁਸੀਂ ਕਿਹਾ ਨਾ ਕਿ ਮੈਂ ਤਾਂ ਅਸਤੀਫਾ ਦੇ ਦਿੱਤਾ ਤੇ ਤੁਸੀਂ ਵੀ ਵਿਚਾਰੋ, ਉਹ ਚਿਹਰੇ ਮੈਨੂੰ ਯਾਦ ਆ ਰਹੇ ਸੀ ਜਿਹੜੇ ਚਿਹਰੇ ਜਦੋਂ ਕੇਜਰੀਵਾਲ ਨੇ ਪਾਰਟੀ ਬਣਾਈ ਸੀਗੀ ਤੇ ਉਸ ਤੋਂ ਬਾਅਦ ਪਾਰਟੀ ਤੋਂ ਬਾਅਦ ਪ੍ਰਭਾਵੀ ਚਿਹਰੇ ਸੀ, ਪ੍ਰਸ਼ਾਂਤ ਭੂਸ਼ਣ ਵਰਗੇ ਜਾਂ ਹੋਰ ਲੋਕ ਜਿਨ੍ਹਾਂ ਦੀ ਪਬਲਿਕ ਇਮੇਜ ਕੇਜਰੀਵਾਲ ਤੋਂ ਕਿਤੇ ਸਟਰੋਂਗ ਸੀ। ਪਰ ਇਹ ਚਰਚਾ ਹਮੇਸ਼ਾ ਚੱਲਦੀ ਰਹੀ ਕਿ ਉਹਨਾਂ ਨੂੰ ਦਰਕਨਾਰ ਕਰ ਦਿੱਤਾ ਗਿਆ, ਉਹਨਾਂ ਨੂੰ ਲਾਂਭੇ ਕੀਤਾ ਗਿਆ, ਉਹਨਾਂ ਨੂੰ ਪਾਸੇ ਹਟਾਇਆ ਗਿਆ ਕੇਜਰੀਵਾਲ ਨੂੰ ਲਿਸ਼ਕਾਉਣ ਦੇ ਲਈ।
ਬਿਲਕੁਲ
ਔਰ ਕੇਜਰੀਵਾਲ ਆਪਣੇ ਤੋਂ ਸਮਰੱਥਾਵਾਨ ਬੰਦੇ ਨੂੰ ਘੱਟ ਕਹਿੰਦੇ ਬਰਦਾਸ਼ਤ ਕਰਦੇ, ਉਹਨਾਂ ਨੂੰ ਆਦਤ ਨਹੀਂ ਇਹਨਾਂ ਚੀਜ਼ਾਂ ਦੀ। ਔਰ ਦੂਜੀ ਜਿਹੜੀ ਗੱਲ ਹੈ ਕਿ ਜਦੋਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਸਵੀਕਾਰ ਕਰਦੇ ਜਾਂਦੇ ਹੋ ਨਾ, ਹਰ ਚੀਜ਼ ਨੂੰ, ਹਰ ਹੁਕਮ ਨੂੰ, ਹਰ ਗੱਲ ਨੂੰ, ਹਰ ਪਾਲਿਸੀ ਨੂੰ, ਹਰ ਇੰਟਰਫੇਰੈਂਸ ਨੂੰ, ਤਾਂ ਫਿਰ ਬਹੁਤੀ ਵਾਰੀ ਚੀਜ਼ਾਂ ਇੰਨੀਆਂ ਕੁ ਵੱਧ ਜਾਂਦੀਆਂ ਅੱਗੇ ਕਿ ਤੁਹਾਨੂੰ ਉਹਨਾਂ ਤੋਂ ਮੁਨਕਰ ਹੋਣਾ ਔਖਾ ਹੋ ਜਾਂਦਾ। ਜੀ
ਨਹੀਂ ਪ੍ਰਵੀਨ ਜੀ, ਇਹ ਸਵਾਲ ਕੇਜਰੀਵਾਲ ਤੇ ਉਹਦੀ ਟੀਮ ਨੂੰ ਵੀ ਵੱਡਾ ਹੈ।
ਜੀ
ਭਗਵੰਤ ਮਾਨ ਲਈ ਝਟਕਾ ਇਸ ਲਈ ਵੀ ਵੱਡਾ ਕਿ ਜਾਂ ਤਾਂ ਹੈਲੀਕਾਪਟਰ ਵਰਤਣਾ ਹੈ, ਪੁਲਿਸ ਤੰਤਰ ਵਰਤਣਾ ਹੈ, ਬੁਲਟ ਪ੍ਰੂਫ ਗੱਡੀਆਂ ਵਰਤਣੀਆਂ, ਕੋਠੀਆਂ ਵਰਤਣੀਆਂ, ਸਿਸਟਮ ਵਰਤਣਾ, ਪੈਸਾ ਵਰਤਣਾ, ਤਾਂ ਪੰਜਾਬ
ਹਾਂਜੀ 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 ਹੂੰ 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 ਹੂੰ
ਤੇ ਮੁੱਖ ਮੰਤਰੀ ਲਈ 2 ਮਿੰਟ ਦਾ ਸਮਾਂ ਵੀ ਨਹੀਂ।
ਹੂੰ
ਤੇ ਇਹ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਇਹ ਭਗਵੰਤ ਮਾਨ ਨੂੰ ਵੀ ਸੋਚਣਾ ਪੈਣਾ ਕਿ ਤੁਸੀਂ ਇੰਨੇ ਸਸਤੇ ਕਿਉਂ ਹੋ ਗਏ ਸੀ ਉਹਨਾਂ ਕੋਲ ਜਾ ਕੇ,
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਹੂੰ
ਤੁਸੀਂ ਉਹਨਾਂ ਕੋਲ ਇੰਨੇ ਹਲਕੇ ਕਿਉਂ ਹੋ ਗਏ ਸੀ? ਮਤਲਬ ਗਲੀ ਮਹੱਲੇ ਦੇ ਰੋਡ ਸ਼ੋਅ ਤੇ ਵੀ ਭਗਵੰਤ ਮਾਨ ਹੈ ਨਾ, ਤੇ ਜਿੱਥੇ ਜਾਣਾ ਮਹੀ ਹੈ।
ਜੀ ਬਿਲਕੁਲ ਬਿਲਕੁਲ
ਮਤਲਬ ਅਸਲ ਦੇ ਵਿੱਚ ਆਪਾਂ ਪਹਿਲਾਂ ਹੀ ਗੱਲ ਕਰ ਰਹੇ ਸੀ ਕਿ ਕਿਸੇ ਸਮੇਂ ਤਾਂ ਭਗਵੰਤ ਮਾਨ ਨੂੰ ਲੱਗਦਾ ਸੀਗਾ ਕਿ ਮੈਂ ਪਾਰਟੀ ਦੇ ਵਿੱਚ ਚੌਥੇ ਪੰਜਵੇਂ ਨੰਬਰ ਤੇ ਹਾਂ।
ਹੂੰ
ਸੰਜੇ ਸਿੰਘ, ਮਨੀਸ਼ ਸਿਸੋਦੀਆ ਅੰਦਰ ਗਏ ਤਾਂ ਲੱਗਿਆ ਕਿ ਲੈ ਵੀ ਮੇਰੀ ਤਾਂ ਹੁਣ ਸਿੱਧਾ ਮੋਢਾ ਕੇਜਰੀਵਾਲ ਨਾਲ ਖਹਿਣ ਲੱਗ ਗਿਆ, ਹੁਣ ਆਪਣੇ ਵਿਚਾਲੇ ਕੋਈ ਨਹੀਂ।
ਹੂੰ ਹੂੰ
ਤੇ ਜਿੱਦਾਂ ਹੀ ਕੇਜਰੀਵਾਲ ਅੰਦਰ ਗਏ, ਉਹਨੂੰ ਲੱਗਿਆ ਕਿ ਮੈਂ ਹੀ ਕੇਜਰੀਵਾਲ ਹਾਂ ਹੁਣ ਤਾਂ।
ਹੂੰ
ਤੇ ਫਿਰ ਜਿਹੜੇ ਅੰਬ ਫੜਾਉਣ ਜਾਂਦੇ ਸੀ ਅੰਦਰ, ਬਰਫੀ ਦੇਣ ਜਾਂਦੇ ਸੀ, ਮਠਿਆਈ ਦੇਣ ਜਾਂਦੇ ਸੀ, ਉਹ ਸੁਨੇਹਾ ਵੀ ਤਾਂ ਦੇ ਕੇ ਆਉਂਦੇ ਸੀ
ਹੂੰ ਜੀ ਜੀ ਬਿਲਕੁਲ
ਕਿ ਜੀ ਬਾਹਰ ਆ ਕੁਛ ਹੋ ਰਿਹਾ, ਹੁਣ ਤਾਂ ਕੇਜਰੀਵਾਲ ਭਗਵੰਤ ਮਾਨ ਬਣ ਗਿਆ, ਕਿਸੇ ਦੀ ਸੁਣਦਾ ਹੀ ਨਹੀਂ।
ਜੀ ਜੀ ਬਿਲਕੁਲ ਬਿਲਕੁਲ
ਜਿਹੜੇ 8 ਨੰਬਰ, 8ਵੀਂ ਮੰਜ਼ਲ ਦੇ 5 ਨੰਬਰ ਕਮਰੇ ਵਾਲਿਆਂ ਦੇ ਵੀ ਆਰਡਰ ਸੁਣਦੇ ਸੀ, ਉਹ ਕਹਿੰਦੇ ਦਿੱਲੀ ਦੇ ਫੋਨ ਵੀ ਚੱਕਣੋਂ ਹਟ ਗਏ ਸੀ।
ਹੂੰ ਹੂੰ
ਫਿਰ ਅਗਲਿਆਂ ਨੇ ਬਾਹਰ ਆ ਕੇ ਹੁਣ ਰੰਗ ਦਿਖਾਉਣਾ ਸ਼ੁਰੂ ਕਰਤਾ ਆਪਣਾ।
ਹਾਂਜੀ ਬਿਲਕੁਲ।
ਸੋ ਇਸ ਲਈ ਸਿਆਸਤ ਹੈ, ਜੋ ਦਿਖਦਾ ਉਹ ਨਹੀਂ ਹੁੰਦਾ।
ਰੰਗ ਹੈ ਪਹਿਲਾਂ ਕੋਈ ਦੇਖ ਰਿਹਾ ਸੀ, ਹੁਣ ਕੋਈ ਦੇਖ ਰਿਹਾ।
ਹਾਂ, ਇਹ ਸਿਆਸਤ ਹੈ, ਜੋ ਦਿਖਦਾ ਉਹੀ ਨਹੀਂ ਹੁੰਦਾ, ਜੋ ਹੁੰਦਾ ਉਹ ਦਿਖਦਾ ਨਹੀਂ ਹੁੰਦਾ।
ਦਿਖਦਾ ਨਹੀਂ। ਬਿਲਕੁਲ ਸਹੀ, ਬਿਲਕੁਲ ਸਹੀ। ਹਰਿਆਣੇ ਦੇ ਵਿੱਚ ਇੱਕ ਹੋਰ, ਜਿਵੇਂ ਤੁਸੀਂ ਕਿਹਾ ਨਾ ਵੀ ਅੰਦਰੋਂ ਝਟਕਾ ਸੀ ਜਾਂ ਸਿਆਸੀ ਸੀ, ਕਿਵੇਂ ਸੀ, ਹਰਿਆਣੇ ਦੇ ਵਿੱਚ ਇੱਕ ਝਟਕਾ ਜ਼ਰੂਰ ਲੱਗਾ ਭਗਵੰਤ ਮਾਨ ਨੂੰ। ਉਹ ਕਹਿੰਦੇ ਕਿ ਹਰਿਆਣੇ ਦੀ ਕਮਾਨ ਜਿਹੜੀ ਭਗਵੰਤ ਮਾਨ ਕੋਲੇ ਸੀਗੀ, ਉਹ ਲੈ ਕੇ ਹੁਣ ਸੰਦੀਪ ਪਾਠਕ ਦੇ ਹਵਾਲੇ ਕਰਤੀ ਹੈ ਜੀ।
ਪ੍ਰਵੀਨ ਜੀ, ਜਦੋਂ ਅੱਜ ਤੋਂ 2.5 ਸਾਲ ਪਹਿਲਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ,
ਹਾਂਜੀ
ਤਦ ਕਮਾਂਡ ਰਾਘਵ ਚੱਢਾ ਕੋਲ ਸੀ।
ਜੀ।
ਤੇ ਇਹ ਜਨਤਕ ਦੇਖਿਆ ਸੀ, ਵੱਡੇ ਸਮਾਗਮਾਂ ਦੀਆਂ ਸਟੇਜਾਂ ਤੇ ਭਗਵੰਤ ਮਾਨ ਬੈਠੇ ਹੁੰਦੇ ਸੀ, ਅਫਸਰ ਕਾਗਜ਼ ਲੈ ਕੇ ਰਾਘਵ ਚੱਢਾ ਕੋਲ ਜਾਂਦੇ ਸੀ।
ਹੂੰ
ਅਸੀਂ ਆਪਣੇ ਅਫਸਰਾਂ ਨੂੰ, ਆਪਣੇ ਅਧਿਕਾਰੀਆਂ ਨੂੰ ਮੀਡੀਆ ਦੀ ਗੈਲਰੀਆਂ 'ਚ ਬੈਠ ਕੇ, ਮੀਡੀਆ ਕਰਮੀਆਂ ਕੋਲ ਖੜ ਕੇ, ਸਾਡੇ ਤੁਹਾਡੇ ਮੋਢਿਆਂ ਤੇ ਹੱਥ ਰੱਖ ਕੇ ਇਹ ਰੋਂਦਿਆਂ ਦੇਖਿਆ ਕਿ ਤਿੰਨ ਤਿੰਨ ਆਕਾ ਨੇ, ਕਿਹਨੂੰ ਕਿਹਨੂੰ ਜਵਾਬ ਦਈਏ।
ਹੂੰ
ਇਹ ਸਾਰੇ ਦੌਰ ਦੇ ਵਿੱਚੋਂ ਭਗਵੰਤ ਮਾਨ ਉਸ ਸਮੇਂ ਨਿਕਲਣ 'ਚ ਕਾਮਯਾਬ ਹੋਏ ਜਦੋਂ ਕੇਜਰੀਵਾਲ ਅੰਦਰ ਚਲਾ ਗਿਆ ਤੇ ਰਾਘਵ ਚੱਢਾ ਹੋਰੀ ਕਿ ਸਾਡੀ ਨਾ ਕੋਈ ਪੁਲਿਸ ਤੰਤਰ, ਕੋਈ ਏਜੰਸੀ ਬਾਂਹ ਫੜ ਲਵੇ, ਇਸ ਲਈ ਉਹ ਅੱਖਾਂ ਫੇਰ ਕੇ ਤੁਰ ਗਏ ਵਿਦੇਸ਼ਾਂ ਨੂੰ। ਤੇ ਭਗਵੰਤ ਮਾਨ ਨੂੰ ਲੱਗਿਆ ਕਿ ਸਾਰਾ ਕੁਝ ਆਪਣੇ ਲਈ ਸੈੱਟ ਆ, ਬਟੇਰ ਆਪਣੇ ਪੈਰ ਥੱਲੇ ਆ ਗਿਆ।
ਹੂੰ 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 ਹੂੰ
ਬਿਲਕੁਲ ਚੰਮਦੀਆਂ ਚੱਲੀਆਂ ਵੀ ਤੇ ਚਲਾਈਆਂ ਵੀ, ਜਦੋਂ ਕਿ ਅਗਲੇ ਮੁੱਖ ਮੰਤਰੀ ਸੀ, ਅਗਲਿਆਂ ਨੂੰ ਸੰਵਿਧਾਨਕ ਤੌਰ ਤੇ ਹੱਕ ਸੀ, ਪਰ ਇਹ ਕੇਜਰੀਵਾਲ ਤੇ ਉਹਦੀ ਟੀਮ ਨੂੰ ਬਰਦਾਸ਼ਤ ਨਹੀਂ ਸੀ।
ਹੂੰ ਹੂੰ ਜੀ ਜੀ।
ਤੇ ਨਤੀਜਾ ਹੁਣ ਜਦੋਂ ਮੌਕਾ ਮਿਲਿਆ ਤਾਂ ਪੰਜਾਬ ਤੋਂ ਲੈ ਕੇ ਹਰਿਆਣੇ ਤੱਕ ਲਗਭਗ ਸਾਰਾ ਕੁਝ ਸੰਦੀਪ ਪਾਠਕ ਦੇ ਹਵਾਲੇ ਆ ਜਨਾਬ।
ਹੂੰ
ਪੰਜਾਬ 'ਚ ਕੋਈ ਲਾਉਣਾ ਹੈ, ਕੋਈ ਹਟਾਉਣਾ ਹੈ, ਕੋਈ ਬਦਲਣਾ ਹੈ, ਚਿੱਠੀ ਸੰਦੀਪ ਪਾਠਕ ਦੇ ਨਾਂ ਹੇਠ ਜਾਰੀ ਹੁੰਦੀ ਹੈ। ਪਰ
ਹੂੰ
ਹਰਿਆਣੇ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਐਮਐਲਏਆਂ ਦੀ ਡਿਊਟੀ ਲਾਉਣਾ, ਪੰਜਾਬ ਦੇ ਮੰਤਰੀਆਂ ਦੀ ਡਿਊਟੀ ਲਾਉਣਾ, ਡਿਊਟੀ ਲਾ ਕੇ ਇਹ ਹੁਕਮ ਚਾੜਨਾ ਕਿ ਹਲਕਾ ਨਹੀਂ ਛੱਡ ਕੇ ਜਾਣਾ, ਪੰਜਾਬ ਲਵਾਰਸ ਹੁੰਦਾ ਹੋ ਜਵੇ,
ਹੂੰ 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 ਹੂੰ
ਤੁਸੀਂ ਹਰਿਆਣੇ ਦਾ ਜਿਹੜੇ ਹਲਕੇ ਤੁਹਾਡੀ ਡਿਊਟੀ ਲਾਈ ਆ ਉਹ ਛੱਡ ਕੇ ਨਹੀਂ ਜਾਣਾ, ਜੇ ਕੋਈ ਕੰਮ ਲਈ ਵੀ ਜਾਣਾ ਮੇਰੇ ਤੋਂ ਛੁੱਟੀ ਲੈ ਕੇ ਜਾਣੀ ਆ, ਇਹ ਹੁਕਮ।
ਜੀ ਜੀ ਬਿਲਕੁਲ।
ਬਈ ਭਗਵੰਤ ਮਾਨ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ, ਇਸ ਲਈ ਐਮਐਲਏ, ਐਮਪੀ ਜਾਂ ਘੱਟੋ ਘੱਟ ਮੰਤਰੀ, ਇਹ ਸਾਰਾ ਕੁਝ ਉਹਨਾਂ ਦੇ ਕੰਟਰੋਲ ਖੇਤਰ 'ਚ ਆਉਂਦਾ।
ਜਥੇਬੰਦਕ ਤੌਰ ਤੇ ਵੀ, ਸੰਵਿਧਾਨਕ ਤੌਰ ਤੇ ਵੀ ਸਾਰੇ ਉਹਨਾਂ ਨੂੰ ਜਵਾਬਦੇਹ ਨੇ।
ਹਾਂ, ਨਹੀਂ ਪਾਰਟੀ ਦੇ ਪ੍ਰਧਾਨ ਵੀ ਨੇ,
ਹੂੰ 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 ਹਾਂਜੀ ਹਾਂਜੀ, ਤਾਂ ਹੀ ਕਹਿਣਾ ਜਥੇਬੰਦਕ ਤੌਰ ਤੇ।
ਪੰਜਾਬ ਪਾਰਟੀ ਦੇ ਪ੍ਰਧਾਨ, ਇਸ ਲਈ ਪੰਜਾਬ ਦੇ ਕਿਸੇ ਵਰਕਰ ਦੀ ਡਿਊਟੀ ਲਾਉਣੀ ਹੈ ਤਾਂ ਉਹਨਾਂ ਦੀ ਨਜ਼ਰਸਾਨੀ ਕੀ ਜ਼ਰੂਰੀ ਨਹੀਂ, ਉਹਨਾਂ ਦੀ ਰਾਏ ਜ਼ਰੂਰੀ ਨਹੀਂ, ਉਹਨਾਂ ਦੀ ਸਹਿਮਤੀ ਜ਼ਰੂਰੀ ਨਹੀਂ?
ਵਿਧਾਇਕ ਨੇ ਜਾਣਾ ਤਾਂ ਉਹ ਵੀ। ਹੂੰ ਹੂੰ ਹੂੰ
ਪਰ ਇਹਦਾ ਮਤਲਬ ਇਹਨਾਂ ਨੂੰ ਸਾਰਿਆਂ ਨੂੰ ਬਾਈਪਾਸ ਕਰਕੇ ਜੇ ਅਧਿਕਾਰ ਚਲੇ ਗਏ ਹੁਣ ਸੰਦੀਪ ਪਾਠਕ ਕੋਲ, ਤਾਂ ਇਹਦਾ ਮਤਲਬ ਪੰਜਾਬ ਦਾ ਕੰਟਰੋਲ ਵੀ ਤੇ ਹਰਿਆਣੇ ਦਾ ਕੰਟਰੋਲ ਵੀ।
ਹਾਂਜੀ
1031 ਦੇ ਕਰੀਬ ਉਮੀਦਵਾਰ ਨੇ, ਆਪਾਂ ਗੱਲ ਕਰਕੇ ਟੈਂਗੇ 27 ਸੀਟਾਂ ਤੇ ਪੂਰੀ ਜ਼ੋਰ ਅਜ਼ਮਾਇਸ਼ ਜਿਹੜੀ ਪੰਜਾਬ ਦੇ ਨਾਲ ਲੱਗਦੀ ਹੈ, ਤੇ ਪੰਜਾਬ ਦੇ ਸਾਰੇ ਮੰਤਰੀਆਂ ਸੰਤਰੀਆਂ ਦੀ ਡਿਊਟੀ ਉੱਥੇ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਤੇ ਉਹ ਸਾਰੇ ਸਿੱਧਾ 2 ਦਿਨ ਪਹਿਲਾਂ ਤਾਂ ਇਹ ਵੀ ਰੌਲਾ ਉੱਡ ਗਿਆ ਸੀਗਾ ਕਿ ਪੰਜਾਬ ਦੇ ਐਮਐਲਏਆਂ ਦੀ ਮੀਟਿੰਗ ਸੱਦ ਲਈ ਹੈ ਕੇਜਰੀਵਾਲ ਨੇ, ਜਦੋਂ ਕਿ ਉਹ ਖਬਰ 'ਚ ਕੋਈ ਜਾਨ ਨਹੀਂ ਸੀ ਉਹਨੀ।
ਹੂੰ ਹਾਂਜੀ ਹਾਂਜੀ।
ਹਾਂ, ਸੰਦੀਪ ਪਾਠਕ ਨੂੰ ਰਿਪੋਰਟ ਕੀਤਾ ਜਾ ਰਿਹਾ, ਸੰਦੀਪ ਪਾਠਕ ਕੰਟਰੋਲ ਕਰ ਰਹੇ, ਸੰਦੀਪ ਪਾਠਕ ਡਿਊਟੀਆਂ ਲਾ ਰਹੇ ਨੇ। ਤੇ ਆਪਾਂ ਬਹੁਤ ਦੇਰ ਪਹਿਲਾਂ ਤੋਂ ਹੀ ਗੱਲ ਕਰਦੇ ਆਏ ਕਿ ਚਾਹੇ ਜਿਹਨੂੰ ਮਰਜ਼ੀ ਪੰਜਾਬ ਦਾ ਮੁੱਖ ਮੰਤਰੀ ਲਾ ਦੇਵੇ ਕੇਜਰੀਵਾਲ, ਐਮਐਲਏ ਅਜੇ ਵੀ ਦਿੱਲੀ ਦੇ ਸਕੇ ਨੇ, ਕੇਜਰੀਵਾਲ ਦੇ ਸਕੇ ਨੇ, ਪੰਜਾਬ ਨਾਲ ਨਹੀਂ ਖੜੇ, ਪੰਜਾਬ ਦੇ ਲੀਡਰ ਨਾਲ ਵੀ ਨਹੀਂ ਖੜੇ।
ਬਿਲਕੁਲ। ਹੂੰ
ਹਾਂ, ਭਗਵੰਤ ਮਾਨ ਲਈ ਜਾਂ ਉਹਨਾਂ ਦੇ ਲਈ ਜਿਹੜੇ ਭਗਵੰਤ ਮਾਨ ਦੇ ਸਿਰ ਤੇ ਨਵੇਂ ਖੰਭ ਖਿਲਾਰਨੇ ਚਾਹੁੰਦੇ ਸੀ, ਉਹਨਾਂ ਨੂੰ ਫਿਕਰ ਪੈ ਗਿਆ ਹੁਣ ਗੋਲਡੀ ਨੂੰ ਲਿਆਂਦਾ, ਹੁਣ ਪਤਾ ਨਹੀਂ ਟਿਕਟ ਮਿਲਣੀ ਹੈ ਕਿ ਨਹੀਂ ਮਿਲਣੀ, ਹੈ ਨਾ।
ਹੂੰ ਨਹੀਂ ਮਿਲਣੀ, ਬਿਲਕੁਲ ਸਹੀ ਹੈ।
ਉਹ ਡਿੰਪੀ ਢਿੱਲੋਂ ਹੁਣ ਪਤਾ ਨਹੀਂ ਕਿੱਥੇ ਜਾਣਾ, ਉਹ ਨਿਊ ਦੀਪ ਬੱਸ ਸਰਵਿਸ ਜਿਹਦੇ ਘਰੇ ਕਹਿੰਦਾ ਮੰਜਾ ਡਾਹ ਕੇ ਰਹਿੰਦਾ ਸੀ, ਮੇਰੀ ਸੇਵਾ ਕਰਦੇ ਸੀ, ਇਹ ਤਾਂ ਬਹੁਤ ਸੇਵਾਦਾਰ ਪਰਿਵਾਰ ਹੈ, ਜਿਨ੍ਹਾਂ ਨੂੰ ਪਹਿਲਾਂ ਟਰਾਂਸਪੋਰਟ ਮਾਫੀਆ ਕਹਿੰਦੇ ਸੀ, ਹੁਣ ਉਹਨਾਂ ਦਾ ਪਤਾ ਨਹੀਂ ਕੀ ਬਣਨਾ।
ਜਿਹੜੇ
ਗਿੱਦੜਬਾਹਾ ਤੇ ਬਰਨਾਲਾ ਚੋਂ ਹੁਣ ਪਤਾ ਨਹੀਂ ਟਿਕਟਾਂ ਕਿਹਨੂੰ ਮਿਲਣੀਆਂ। ਮਹਿੰਦਰ ਭਗਤ ਨੂੰ ਜਿਹਦੀ ਬਾਂਹ ਫੜੀ ਕਰਕੇ ਮਹਿੰਦਰ ਭਗਤ ਨੂੰ ਕਿਹਾ ਸੀਗਾ ਕਿ ਜਿਤਾ ਦਿਓ, ਜਿਤਾਉਂਦੇ ਹੀ ਮੈਂ ਮੰਤਰੀ ਬਣਾ ਦੂੰ, ਤੇ ਚਲੇ ਵੀ ਗਏ ਸੀ ਪੰਜਾਬ ਦੇ ਰਾਜਪਾਲ ਕੋਲ, ਪਰ ਦਿੱਲੀ ਦਾ ਫਰਮਾਨ ਅਜਿਹਾ ਆਇਆ ਕਿ ਕੋਈ ਮੰਤਰੀ ਸ਼ੰਤਰੀ ਨਹੀਂ ਬਣਨਾ।
ਜਲੰਧਰੋਂ ਜਿਹੜੇ ਜਿੱਤੇ ਸੀ ਉਹਨਾਂ ਨੂੰ ਤਾਂ ਬਣਾਤਾ ਮੰਤਰੀ ਬਣਾ। ਹੂੰ ਹੂੰ
ਇਹ ਇਸ ਲਈ ਸਪੀਕਰ ਨੂੰ, ਹਰਪਾਲ ਚੀਮਾ ਨੂੰ ਨਵੀਆਂ ਤਾਕਤਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਝਟਕੇ, ਏਅਰਪੋਰਟ ਤੇ ਚੱਕਰ ਖਾਣੇ, ਇਹ ਰਾਜਨੀਤਿਕ ਚੱਕਰ ਨੇ ਜਾਂ ਆਦਤ ਵਿਗੜੀ ਹੈ, ਇਹ ਸਵਾਲ ਜਿਉਂ ਦਾ ਤਿਉਂ ਅਜੇ ਵੀ ਬਰਕਰਾਰ ਹੈ ਤੇ ਕੰਟਰੋਲ ਹੁਣ ਸੰਦੀਪ ਪਾਠਕ ਦੇ ਹਵਾਲੇ ਹੈ, ਪੰਜਾਬ ਤੋਂ ਲੈ ਕੇ ਹਰਿਆਣਾ ਤੱਕ।
ਸੱਤਾ ਦੀ ਨਿਸ਼ਾਨੀ ਕੀ ਹੈ? ਸੱਤਾ ਦੀ ਨਿਸ਼ਾਨੀ ਕੋਈ ਇਹ ਥੋੜਾ ਵੀ ਬੰਦੇ 'ਚ ਕੋਈ ਸਰੀਰਕ ਤੌਰ ਤੇ ਉਹਨੂੰ ਕੋਈ ਸ਼ਕਤੀਆਂ ਮਿਲ ਜਾਂਦੀਆਂ, ਕੁਛ ਆ ਤਾਕਤਾਂ ਹੀ ਨੇ ਨਾ ਕੋਲੇ, ਪੈਨ ਹੀ ਚੱਲਦਾ ਨਾ ਹਰਾ ਜਿਹੜਾ ਚਲਾਉਣਾ ਚਾਹੀਦਾ ਲੋਕ ਪੱਖ ਦੇ ਵਿੱਚ। ਜਦੋਂ ਤਾਕਤਾਂ ਦਾ ਕੇਂਦਰੀਕਰਨ ਹੋ ਗਿਆ, ਜਦੋਂ ਤਾਕਤਾਂ ਨਾ ਰਹੀਆਂ, ਫਿਰ ਉਹਦਾ ਕੀ ਆ? ਅਹੁਦੇ ਦੀ ਤਾਂ ਕੋਈ ਏਡੀ ਵੱਡੀ ਹਸਤੀ ਨਹੀਂ। ਆਪਾਂ ਆਮ ਹੀ ਦੇਖਿਆ ਨਾ, ਕਈ ਬੰਦੇ ਪ੍ਰਭਾਵੀ ਹੁੰਦੇ ਨੇ, ਆਪਣੀ ਜਿਹੜੀ ਨੌਕਰੀ ਦਾ ਪ੍ਰੋਫਾਈਲ ਹੁੰਦਾ ਉਹਦੇ ਤੋਂ ਵੀ ਉਹ ਜ਼ਿਆਦਾ ਕੰਮ ਕਰਦੇ ਨੇ, ਉਹ ਇਸ ਕਰਕੇ ਉਹਨਾਂ ਦਾ ਪ੍ਰਭਾਵ ਬਣ ਜਾਂਦਾ।
ਬਿਲਕੁਲ
ਤੇ ਜਿਹੜੇ ਲੋਕ ਨਿਖਿੱਧ ਹੁੰਦੇ ਨੇ, ਉਹ ਚਾਹੇ ਉਤਲੀ ਕੁਰਸੀ ਤੇ ਬੈਠੇ ਹੋਣ, ਥੋੜੇ ਸਿਸਟਮ ਬਾਅਦ ਸਿਸਟਮ ਨੂੰ ਰਿਅਲਾਈਜ਼ ਹੋ ਜਾਂਦਾ ਕਿ ਇਹ ਬੰਦਾ ਕੰਮ ਦਾ ਨਹੀਂਗਾ, ਤੇ ਉਹ ਫਿਰ ਆਪਣੇ ਜੂਨੀਅਰ ਨੂੰ ਵੀ ਦੁਆ ਸਲਾਮ ਕਰਨ ਲੱਗ ਪੈਂਦੇ ਆ, ਕਿਉਂਕਿ ਉਹਨਾਂ ਨੇ ਕੰਮ ਨਹੀਂ ਕੀਤਾ।
ਨਹੀਂ ਹੈ,
ਪਾਵਰਾਂ ਕਿੰਨਾ ਕੁ ਚਿਰ ਰਹਿਣਗੀਆਂ? ਸੋ ਇਹ ਜਿੰਨਾ ਸੱਤਾ ਦਾ ਜਿਹੜਾ ਤਵਾਜ਼ਨ ਆ ਨਾ, ਜਿਹੜਾ ਤੁਸੀਂ ਕਿਹਾ ਜੋ ਹੁੰਦਾ ਉਹ ਦਿਖਦਾ ਨਹੀਂ, ਮੈਨੂੰ ਬੜੀ ਚੰਗੀ ਲੱਗਦੀ ਗੱਲ, ਸੱਚ ਹੈ, ਯਥਾਰਥ ਹੈ ਇਹ ਕਿ ਜੋ ਹੁੰਦਾ ਉਹ ਦਿਖਦਾ ਨਹੀਂ ਤੇ ਜੋ ਦਿਖਦਾ ਉਹ ਅਸਲ ਦੇ ਵਿੱਚ ਹੁੰਦਾ ਨਹੀਂਗਾ।
ਬਿਲਕੁਲ ਹੁੰਦਾ ਨਹੀਂ, ਬਿਲਕੁਲ
ਹਾਂਜੀ, ਅਹੁਦੇ ਹੁੰਦੇ ਨੇ ਠੀਕ ਆ, ਪਰ ਅਹੁਦੇ ਪਾਵਰਾਂ ਨਾਲ ਹੁੰਦੇ ਨੇ, ਇਕੱਲੇ ਅਹੁਦੇ ਅੱਖਰ ਲਾਉਣ ਨਾਲ ਅਹੁਦਾ ਨਹੀਂ ਹੁੰਦਾ।
ਹਾਂ,
ਜੀ ਜੀ।
ਉਹਦਾ ਨਹੀਂ ਹੁੰਦਾ।
ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਅਮ੍ਰਿਤਪਾਲ ਸਿੰਘ ਤੇ ਦਲਜੀਤ ਕਲਸੀ ਦੀ। ਇਹਨਾਂ ਨੇ NSA ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ ਜੀ।
ਬਿਲਕੁਲ ਪ੍ਰਵੀਨ ਜੀ, ਅਮ੍ਰਿਤਪਾਲ ਸਿੰਘ ਹੋਰੀ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ। ਅਗਲਾ ਕਹਿੰਦਾ ਕਿ ਮੈਂ ਸਭ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਆਇਆ, ਤੇ ਉਹਦੇ ਬਾਵਜੂਦ ਵੀ NSA ਹਟਾਉਣ ਨੂੰ ਲੈ ਕੇ, ਉਸ ਕਵਾਇਦ ਨੂੰ ਲੈ ਕੇ ਕੋਈ ਸਰਕਾਰੀ ਮਨਸ਼ਾਵਾਂ ਨਜ਼ਰ ਨਹੀਂ ਆਈਆਂ।
ਜੀ। ਹੂੰ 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 ਹੂੰ
ਤੇ ਇਹ ਹਾਮੀ ਪੰਜਾਬ ਸਰਕਾਰ ਵੀ ਭਰਦੀ ਰਹੀ ਕਿ ਕੇਂਦਰ ਸਾਡੇ ਨਾਲ ਆ, ਅਮਿਤ ਸ਼ਾਹ ਵੀ ਕਹਿੰਦਾ ਰਿਹਾ ਕਿ ਸਾਰੀ ਪ੍ਰਕਿਰਿਆ 'ਚ ਅਸੀਂ ਸਾਥ ਦਿੱਤਾ। ਇਸ ਲਈ ਇੱਥੋਂ ਸਪਸ਼ਟ ਹੈ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਮਿਲ ਕੇ ਇਹ ਬਾਤ ਘੜੀ ਗਈ ਹੈ ਕਿ NSA ਲਾਇਆ ਜਾਵੇ, ਹੈ ਨਾ।
ਹੂੰ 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 ਹੂੰ
ਇਹ ਵੱਖਰਾ ਪਹਿਲੂ ਹੈ ਕਿ ਸਰਕਾਰ ਇਹ ਦਮ ਭਰਦੀ ਸੀ ਕਿ ਜੀ NSA ਲਾਉਣ ਪਿੱਛੇ ਜਾਂ ਦੁਬਾਰਾ ਵਧਾਉਣ ਪਿੱਛੇ ਸਾਡੀ ਕਵਾਇਦ ਇਹ ਹੈ ਕਿ ਜੀ ਪੰਜਾਬ 'ਚ ਨੌਜਵਾਨ ਭਟਕਾਏ ਜਾ ਰਹੇ ਨੇ ਜੀ, ਉਹਨਾਂ ਨੂੰ ਜੀ ਗਲਤ ਰਾਹ ਤੇ ਲਾਇਆ ਜਾ ਰਿਹਾ ਜੀ, ਪੰਜਾਬ 'ਚ ਮਾਹੌਲ ਵਿਗਾੜਿਆ ਜਾ ਰਿਹਾ। ਜਦੋਂ ਕਿ ਅਮ੍ਰਿਤਪਾਲ ਸਿੰਘ ਤੋਂ ਦੀ ਧਿਰ ਕਹਿੰਦੀ ਸੀ ਅਸੀਂ ਤਾਂ ਨਸ਼ੇ ਤੋਂ ਮੁਕਤ ਕਰਾ ਰਹੇ ਹਾਂ ਜੀ, ਅਸੀਂ ਤਾਂ ਅੰਮ੍ਰਿਤਧਾਰੀ ਬਣਾ ਰਹੇ ਹਾਂ ਜੀ, ਅਸੀਂ ਤਾਂ ਪੰਜਾਬ ਪੱਖੀ ਨੌਜਵਾਨ ਤਿਆਰ ਕਰ ਰਹੇ ਹਾਂ ਜੀ। ਇਸ ਤਰ੍ਹਾਂ ਦੋ ਟਕਰਾਅ ਆਹਮੋ ਸਾਹਮਣੇ ਸੀਗੇ।
ਇਸ ਟਕਰਾਅ ਦੇ ਵਿਚਾਲੇ NSA ਪਹਿਲਾਂ ਲੱਗਾ ਤੇ ਫਿਰ ਦੂਈ ਵਾਰ NSA ਵਧਾਇਆ।
ਹੂੰ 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 ਜੀ ਜੀ
ਦੂਸਰੀ ਵਾਰ NSA ਵਧਾਉਣ ਨੂੰ ਲੈ ਕੇ ਅਮ੍ਰਿਤਪਾਲ ਸਿੰਘ ਤੇ ਦਲਜੀਤ ਕਲਸੀ ਹੋਰਾਂ ਨੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਪਾਈ ਕਿ ਇਹ NSA ਲਾਉਣਾ ਤਾਂ ਲਾਉਣਾ, ਹੁਣ ਵਧਾਉਣਾ ਵੀ ਗੈਰ ਕਾਨੂੰਨੀ ਹੈ, ਇਹ ਗੈਰ ਸੰਵਿਧਾਨਕ ਹੈ।
ਜੀ ਜੀ
ਸੋ ਸਾਡੇ ਨਾਲ ਕਹਿੰਦੇ ਵਧੀਕੀ ਹੋਈ ਹੈ, ਉਹਨਾਂ ਨੇ ਇਸ ਹਵਾਲੇ ਨਾਲ ਇਹਨੂੰ ਚੈਲੰਜ ਕੀਤਾ ਤੇ ਅਗਲੇ ਨੂੰ ਕਾਨੂੰਨੀ ਹੱਕ ਹੈ ਹਰੇਕ ਵਿਅਕਤੀ ਨੂੰ।
ਜੀ ਜੀ। ਹੂੰ
ਸੋ ਉਸ ਕਾਨੂੰਨੀ ਹੱਕ ਦੇ ਹਵਾਲੇ ਨਾਲ ਜਦੋਂ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਈ ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਆਧਾਰ ਤੇ ਪੰਜਾਬ ਸਰਕਾਰ ਨੂੰ ਵੀ ਤਲਬ ਕਰ ਲਿਆ, ਕੇਂਦਰ ਸਰਕਾਰ ਨੂੰ ਵੀ ਤਲਬ ਕਰ ਲਿਆ ਤੇ ਡਿਬਰੂਗੜ੍ਹ ਜੇਲ੍ਹ ਦੇ ਪ੍ਰਸ਼ਾਸਨ ਨੂੰ ਵੀ ਤਲਬ ਕਰ ਲਿਆ।
ਹੂੰ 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 ਜੀ,
ਤਿੰਨਾਂ ਨੂੰ ਕਿਹਾ ਕਿ ਅਗਲੀ ਤਰੀਕ ਤੇ ਪੂਰਾ ਆਪਣਾ ਵਹੀ ਖਾਤਾ ਲੈ ਕੇ ਆਇਓ ਕਿ NSA ਲੱਗਾ ਕਿਉਂ ਤੇ NSA ਵਧਿਆ ਕਿਉਂ, ਇਹਦੇ ਤੱਥ, ਸਬੂਤ, ਅੰਕੜੇ, ਕਾਰਨ, ਪਹਿਲੂ ਸਾਰੇ ਵਾਚ ਕੇ ਲੈ ਕੇ ਆਇਓ।
ਠੀਕ ਹੈ ਜੀ। ਹੂੰ
ਤਾਂ ਫਿਰ ਇਹ ਨਾ ਕਿਹੋ ਜੀ ਅਜੇ ਜਵਾਬ ਤਿਆਰ ਨਹੀਂਗਾ, ਅਗਲੀ ਸੁਣਵਾਈ ਤੇ ਤੁਸੀਂ ਇਹ ਜਵਾਬ ਦੇਣਾ। ਔਰ ਅਗਲੀ ਸੁਣਵਾਈ 3 ਅਕਤੂਬਰ ਨੂੰ।
ਹੂੰ ਜੀ।
ਸਾਰਿਆਂ ਦੀ ਟੇਕ ਉਸ ਤੇ ਹੈ। ਦਲਜੀਤ ਕਲਸੀ ਹੁਣ ਰਾਜਨੀਤਿਕ ਪਿੜ ਚ ਨਿੱਤਰਨ ਨੂੰ ਚਾਹੁੰਦੇ ਨੇ, ਚਰਚਾਵਾਂ ਨੇ ਕਿ ਉਹ ਡੇਰਾ ਬਾਬਾ ਨਾਨਕ ਤੋਂ ਜਿੱਥੋਂ ਸੁਖਜਿੰਦਰ ਰੰਧਾਵਾ ਹੁਣ ਮੈਂਬਰ ਪਾਰਲੀਮੈਂਟ ਬਣ ਗਏ, ਉੱਥੋਂ ਚੋਣ ਲੜਨ ਦੇ ਇੱਛੁਕ ਨੇ। ਇੱਧਰ ਸਰਬਜੀਤ ਖਾਲਸਾ ਅਮ੍ਰਿਤਪਾਲ ਸਿੰਘ ਦੇ ਪਿਤਾ ਹਵਾਲੇ ਨਾਲ, ਪਰਿਵਾਰ ਦੇ ਹਵਾਲੇ ਨਾਲ, ਜਾਂ ਕਹਿੰਦਾ ਅਮ੍ਰਿਤਪਾਲ ਨੂੰ ਵੀ ਮੈਂ ਸੁਨੇਹਾ ਭੇਜਤਾ ਕਿ ਅਸੀਂ ਨਵੀਂ ਪਾਰਟੀ ਬਣਾਉਣੀ ਆ।
ਹਾਂਜੀ ਹਾਂਜੀ। ਹੂੰ
ਸੋ ਇਹ ਰਾਜਨੀਤਿਕ ਹਵਾਲਿਆਂ ਚੋਂ ਇਹ ਪਟੀਸ਼ਨ ਆ ਰਹੀ ਆ ਜਾਂ ਇਹ ਸੱਚਮੁੱਚ ਹੋਈ ਵਧੀਕੀ ਦੇ ਹਵਾਲੇ ਨਾਲ ਆ ਰਹੀ ਆ, ਪਰ ਇਸ ਦੀ ਚਰਚਾ ਖੂਬ ਹੈ।
ਹੂੰ ਹੂੰ
ਤੇ ਇਹਦੇ ਵਿੱਚ ਹੁਣ ਪੰਜਾਬ ਸਰਕਾਰ ਦਾ ਜਵਾਬ ਕੀ ਹੋਊਗਾ, ਕੇਂਦਰ ਦਾ ਜਵਾਬ ਕੀ ਹੋਊਗਾ, ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਕੀ ਇਬਾਰਤ ਲੈ ਕੇ ਆਊਗਾ, ਉਹਦੇ ਪਰ ਨਜ਼ਰ ਰਹੇਗੀ। 3 ਅਕਤੂਬਰ ਨੂੰ ਸੁਣਵਾਈ ਹੈ। ਪ੍ਰਵੀਨ ਜੀ।
ਜੀ ਬਿਲਕੁਲ। ਅਗਲੀ ਖਬਰ ਦੇ ਵੱਲ ਵਧੀਆ ਸ਼ਰਮਾ ਜੀ ਗੱਲ ਕਰੀਏ ਆਪਾਂ ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਨਵੀਆਂ ਭਰਤੀਆਂ ਹੋਈਆਂ ਨੇ। ਨਵੀਆਂ ਭਰਤੀਆਂ ਹੋਣ ਤੋਂ ਬਾਅਦ ਬੰਦਾ ਖੁਸ਼ੀ ਦੇ ਵਿੱਚ ਇਹ ਗੱਲ ਦਾ ਕਰਦਾ ਚਰਚਾ ਕਿ ਬਈ ਖੁਸ਼ੀ ਹੁੰਦੀ ਹੈ ਤੇ ਜਿੱਥੇ ਮਰਜ਼ੀ ਉਹਨੂੰ ਪੋਸਟਡ ਕਰ ਦਿਓ, ਨੌਜਵਾਨ ਖੂਨ ਹੁੰਦਾ ਤੇ ਉਹਨੂੰ ਲੱਗਦਾ ਕਿ ਆਪਾਂ ਕਰ ਲਾਂਗੇ। ਪਰ ਕਹਿੰਦੇ ਭਰਤੀ ਹੁੰਦੇ ਹੀ ਨੌਜਵਾਨ ਬਦਲੀਆਂ ਦੀਆਂ ਸਿਫਾਰਸ਼ਾਂ ਕਰਵਾਉਣ ਲੱਗੇ।
ਪ੍ਰਵੀਨ ਜੀ, ਹਲੇ ਮਹੀਨਾ ਖੰਡ ਵੀ ਨਹੀਂ ਬੀਤਿਆ ਕਿ ਪੰਜਾਬ ਦੇ ਸਿਹਤ ਵਿਭਾਗ 'ਚ 293 ਨੌਜਵਾਨਾਂ ਦੀਆਂ ਭਰਤੀਆਂ ਕੀਤੀਆਂ ਗਈਆਂ।
ਹੂੰ ਜੀ।
293 ਨੂੰ ਇਹ ਨੌਕਰੀ ਮਿਲੀ ਹੈ, ਮਤਲਬ ਹੈ ਨਾ।
ਹੂੰ ਹੂੰ
ਤੇ ਉਸ ਨੌਕਰੀ ਦੇ ਉੱਤੇ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਜਦੋਂ ਨੌਕਰੀ ਮਿਲਦੀ ਨਹੀਂ ਮਿਲੀ ਹੁੰਦੀ ਤਦ ਬੰਦਾ ਕਹਿੰਦਾ ਬਾਈ ਸਰਕਾਰੀ ਨੌਕਰੀ 'ਚ ਇੱਕ ਵਾਰ ਪੈਰ ਧਰਾ ਹੋ ਜਾਵੇ, ਬਸ ਇੱਕ ਵਾਰ ਨੌਕਰੀ ਮਿਲ ਜਾਵੇ।
ਹੂੰ ਜੀ।
ਉਸ ਸਮੇਂ ਨਹੀਂ ਬੰਦਾ ਕਹਿੰਦਾ ਕਿ ਕਿੱਥੇ ਸਟੇਸ਼ਨ ਮਿਲਣਾ, ਕਿਹੜੀ ਪੋਸਟ ਮਿਲਣੀ ਹੈ, ਕਿੱਥੇ ਜਾਣਾ, ਕਿੱਥੇ ਨਹੀਂ, ਇੱਕ ਵਾਰ ਜਿੱਥੇ ਮਰਜ਼ੀ ਭੇਜ ਦਿਓ ਜੀ, ਫਿਰ ਤਾਂ ਕਹਿੰਦਾ ਚਾਹੇ ਬਾਰਡਰ ਤੇ ਭੇਜ ਦਿਓ ਜੀ, ਮੈਂ ਤਿਆਰ ਹਾਂ, ਹੈ ਨਾ।
ਹੂੰ ਹੂੰ ਹੂੰ
ਜਦੋਂ ਨੌਕਰੀ ਮਿਲ ਗਈ, ਕੁਰਸੀ ਮਿਲ ਗਈ, ਖਾਤੇ 'ਚ ਇੱਕ ਤਨਖਾਹ ਪੈ ਗਈ, ਫਿਰ ਉਹ ਤੋਂ ਬਾਅਦ ਬੰਦਾ ਕਹਿੰਦਾ ਯਾਰ ਘਰ ਤੋਂ ਬੜਾ ਦੂਰ ਆ ਯਾਰ, ਐਂ ਥੋੜਾ ਕੰਮ ਹੋਊਗਾ, ਐਂ ਕਿਵੇਂ ਚੱਲੂਗਾ, ਐਂ ਆਪਾਂ ਤਾਂ ਘਰੇ ਚੱਲੀਏ।
ਹੂੰ ਕਿੱਧਰ ਜੱਬ ਨੂੰ ਫੜੇ ਆ। ਹੂੰ ਹੂੰ
ਫਿਰ ਉਹ ਆਪਣੇ ਪਿੰਡ ਦੇ ਸਰਪੰਚ ਨੂੰ, ਪੰਚ ਨੂੰ, ਜਿਹੜਾ ਰੈਲੀਆਂ 'ਚ ਜਾਂਦਾ ਪਿੰਡ ਵਾਲਾ ਬੰਦਾ ਉਹਨੂੰ, ਹੈ ਨਾ, ਪਾਰਟੀ ਨੂੰ, ਜਾਂ ਜਿਹਨੂੰ ਵੋਟ ਪਾਈ ਨਹੀਂ ਪਾਈ ਉਹਦੇ ਵੀ ਘਰੇ ਜਾ ਕੇ ਕਿ ਚਾਚਾ ਜੀ ਸਾਰੀ ਉਮਰ ਤਾਂ ਵੋਟਾਂ ਤੁਹਾਨੂੰ ਹੀ ਪਾਈਆਂ, ਹੈ ਨਾ, ਕਰੋ ਕੁਛ।
ਹੂੰ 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 ਹੂੰ
ਫਿਰ ਬੰਦਾ ਹੀਲੇ ਹੜ ਹੀਲੇ ਵੀ ਕੱਢਦਾ।
ਜੀ
ਪਰ ਇਹ ਪ੍ਰਕਿਰਿਆ ਬੜੀ ਗੈਰਵਾਜਬ ਹੈ ਕਿ ਸਿਹਤ ਵਿਭਾਗ ਨੇ ਕਹਿੰਦੇ ਨਿਯੁਕਤੀਆਂ ਦਿੰਦਿਆਂ ਹੋਇਆਂ ਵੀ ਕਿਹਾ ਸੀਗਾ ਕਿ ਬਈ ਬਦਲੀਆਂ ਲਈ ਨਾ ਆਇਓ,
ਜੀ। ਹੂੰ
ਬਦਲੀਆਂ ਦੀ ਸਿਫਾਰਸ਼ ਲੈ ਕੇ ਨਾ ਆਇਓ, ਜਾਂ ਤਾਂ ਫਿਰ ਤੁਸੀਂ ਭਰਤੀ 'ਚ ਤਜਵੀਜ਼ ਕਰ ਦਿਓ ਵੀ ਕਿ 3 ਸਾਲ ਜਿਹੜਾ ਸਟੇਸ਼ਨ ਅਲਾਟ ਆ ਉਹੀ, ਇੱਕ ਸਾਲ ਹੀ ਸਟੇਸ਼ਨ ਅਲਾਟ ਰਹੂਗਾ, ਜਾਂ ਤਾਂ ਇਹੋ ਜਿਹੀ ਕੋਈ ਤਜਵੀਜ਼ ਕਰ ਦਿਓ।
ਹੂੰ
ਜਦੋਂ ਉਹ ਤਜਵੀਜ਼ ਦੀ ਖੁੱਲ੍ਹ ਹੈ ਤਾਂ ਫਿਰ ਅਗਲਾ ਹੀਲਾ ਲੱਭਦਾ। ਤੇ ਜਦੋਂ ਤੁਸੀਂ ਇਹ ਸਿਫਾਰਸ਼ ਵਾਲਾ ਫਾਰਮੂਲਾ ਰੱਖਿਆ, ਉਹਨਾਂ ਨੂੰ ਪਤਾ ਹੈ ਕਿ ਇਹ MLA ਦੀ ਸਿਫਾਰਸ਼ ਚੱਲਦੀ ਆ, ਤੇ ਉਹ ਇਕੱਲੀ ਸਿਫਾਰਸ਼ ਨਹੀਂ ਚੱਲਦੀ, ਨਾਲ ਕਈ ਵਾਰ ਲਿਫਾਫਾ ਵੀ ਚੱਲਦਾ ਹੈ ਨਾ, ਫਿਰ ਅਗਲਾ ਚਿੱਠੀ ਦੇ ਨਾਲ ਲਿਫਾਫੇ ਦਾ ਵੀ ਪ੍ਰਬੰਧ ਕਰਦਾ।
ਹਾਂਜੀ। ਹੂੰ ਹੂੰ ਬਿਲਕੁਲ ਚੱਲਦਾ। ਹੂੰ
ਮਤਲਬ ਫਿਰ ਇਹ ਵੀ ਹਿਸਾਬ ਲਾਉਂਦੇ ਆ ਕਿ ਆਪਾਂ ਐ ਮੰਨ ਲਓ ਯਾਰ ਕਿ ਨੌਕਰੀ ਆਪਾਂ ਨੂੰ 4 ਮਹੀਨੇ ਬਾਅਦ ਮਿਲੀ ਆ, ਕਿ 4 ਤਨਖਾਹਾਂ ਆਈਆਂ ਕਰ ਦੋ, ਫਿਰ ਮਤਲਬ ਇਹਨੂੰ ਲੋਕ ਦਸਵੰਧ ਦਾ ਨਾਮ ਵੀ ਦੇ ਦਿੰਦੇ, ਜਿਹੜਾ ਕਿ ਬੜਾ ਪਾਵਨ ਪਵਿੱਤਰ ਸ਼ਬਦ ਹੈ, ਹੈ ਨਾ।
ਹੂੰ ਹਾਂਜੀ, ਦੇ ਦਿਓ। ਬਿਲਕੁਲ ਸਹੀ।
ਮਤਲਬ ਇੱਥੇ ਤੱਕ ਦੀ ਹਾਲਤ ਬਣ ਗਈ ਕਿ ਰਿਸ਼ਵਤ ਲੈਣ ਵਾਲੇ ਫਿਰ ਐਂ ਵੀ ਕਹਿੰਦੇ ਕਿ ਇੰਨਾ ਤਾਂ ਕੱਢਣਾ ਪਊਗਾ ਤੈਨੂੰ ਦਸਵੰਧ।
ਹੂੰ
ਇਹ ਬੇਸ਼ਰਮੀ ਦਾ, ਇਹ ਸਿਸਟਮ ਦੀ ਬੇਸ਼ਰਮੀ ਦਾ ਹੱਦ ਹੈ।
ਹੱਦ ਹੈ, ਬਿਲਕੁਲ ਸਹੀ।
ਤੇ ਹੁਣ ਪ੍ਰਕਿਰਿਆ ਇਹ ਹੈ ਜੀ ਕਿ ਮੰਤਰੀ ਸਾਹਿਬ, ਸਿਹਤ ਮੰਤਰੀ ਬਲਬੀਰ ਸਿੱਧੂ ਜੀ ਦਾ, ਬਲਬੀਰ ਸਿੰਘ ਤਾਂ ਕਹਿ ਰਹੇ ਆ, ਡਾਕਟਰ ਬਲਬੀਰ ਸਿੰਘ, ਕਿ ਨਹੀਂ ਜੀ ਕੋਈ ਬਦਲੀਆਂ ਨਹੀਂ ਹੋਣਗੀਆਂ, ਕੋਈ ਸਿਫਾਰਸ਼ਾਂ ਨਹੀਂ ਚੱਲਣਗੀਆਂ, ਪਰ ਉਹਨਾਂ ਦੀ ਹੀ ਪਾਰਟੀ ਦੇ MLA ਚਿੱਠੀਆਂ ਲਿਖ ਲਿਖ ਉਹਨਾਂ ਨੌਜਵਾਨਾਂ ਦੇ ਹੱਥਾਂ 'ਚ ਫੜਾ ਰਿਹਾ ਕਿ ਸਾਡੀ ਸਿਫਾਰਸ਼ ਵਾਲੀ ਚਿੱਠੀ ਲੈ ਜਾ।
ਹੂੰ ਹੂੰ
ਅਸਲ 'ਚ ਤਾਂ MLA ਜਾਂ ਤਾਂ ਆਪਣੇ ਗਲੋਂ ਲਾਹੁੰਦੇ ਆ
ਹੂੰ
ਕਿ ਵੀ ਸਾਡੇ ਇਲਾਕੇ ਵਾਲੇ ਲੀਡਰ ਨੂੰ ਲਿਆਇਆ, ਆ ਸਰਪੰਚ ਨੂੰ ਲਿਆਇਆ, ਆ ਅਹੁਦੇਦਾਰ ਨੂੰ ਲਿਆਇਆ, ਵਰਕਰ ਨੂੰ ਲਿਆਇਆ, ਇਸ ਲਈ ਆਪਣੇ ਗਲੋਂ ਲਾਹੋ। ਉਹਨਾਂ ਨੂੰ ਵੀ ਪਤਾ ਹੁੰਦਾ ਸਾਡੀ ਚਿੱਠੀ ਦਾ ਮੁੱਲ ਪੈਣਾ ਜਾਂ ਨਹੀਂ ਪੈਣਾ, ਪਰ ਉਹ ਚਿੱਠੀ ਫੜਾ ਕੇ ਆਪਣੇ ਵੱਲੋਂ ਫਾਰਗ ਹੋ ਜਾਂਦੇ ਆ।
ਹੂੰ
ਪਰ ਇਹ ਚਿੱਠੀਆਂ ਲੈ ਕੇ ਹੁਣ 293 ਦੇ ਵਿੱਚੋਂ 4-5 ਦਰਜਨ ਜਵਾਕ, ਮਤਲਬ ਅੱਧ ਦੇ ਕਰੀਬ ਜਵਾਕ ਸਰਕਾਰੀ ਅਫਸਰਾਂ ਦੇ ਕੋਲ ਗੇੜੀਆਂ ਮਾਰ ਰਹੇ ਨੇ, ਆਪਣੇ ਵਿਭਾਗ ਦੇ ਅਧਿਕਾਰੀਆਂ ਕੋਲ ਗੇੜੇ ਮਾਰ ਰਹੇ ਨੇ ਕਿ ਜੀ ਸਾਨੂੰ ਘਰ ਦੇ ਨੇੜੇ, ਪਿੰਡ ਦੇ ਨੇੜੇ, ਆਪਣੇ ਜ਼ਿਲ੍ਹੇ ਦੇ ਵਿੱਚ ਸਾਡਾ ਤਬਾਦਲਾ ਕੀਤਾ ਜਾਵੇ।
ਜੀ।
ਸੋ ਇਸ ਨੇ ਇੱਕ ਨਵੀਂ ਚਰਚਾ ਛੇੜੀ ਹੈ ਕਿ ਪਹਿਲਾਂ ਨੌਕਰੀਆਂ ਲੈਣ ਦੇ ਲਈ ਜਦੋਜਹਿਦ ਤੇ ਫਿਰ ਬਦਲੀਆਂ ਲਈ ਜਦੋਜਹਿਦ। ਇਹ ਇਕੱਲੇ ਸਿਹਤ ਵਿਭਾਗ ਦਾ ਨਹੀਂ, ਤਾਂ ਹਵਾਲਾ ਦੇ ਰਹੇ ਆਪਾਂ, ਲਗਭਗ ਸਾਰੇ ਵਿਭਾਗਾਂ 'ਚ ਇਹੀ ਹਾਲ ਹੈ।
ਹੂੰ ਆਪਾਂ ਨਾ ਇੱਕ ਵਾਰੀ ਟੀਚਰਸ ਦਾ ਐਕਸੀਡੈਂਟ ਹੋ ਗਿਆ ਸੀਗਾ, ਜਿਨ੍ਹਾਂ ਦੀ ਪੋਸਟਿੰਗ ਬਹੁਤ ਜ਼ਿਆਦਾ ਦੂਰ ਸੀ। ਉਹ ਸਵੇਰੇ ਉਹਨਾਂ ਨੂੰ ਸਵਖਤੇ ਨਿਕਲਣਾ ਪੈਂਦਾ, ਧੁੰਦ ਦੇ ਦਿਨਾਂ ਦੇ ਵਿੱਚ ਅਕਸਰ ਹੀ ਆਪਾਂ ਹਾਦਸੇ ਹੁੰਦੇ ਵੇਖਦੇ ਹਾਂ।
ਬਿਲਕੁਲ।
ਉਦੋਂ ਇਹ ਚਰਚਾ ਵੀ ਚੱਲਦੀ ਸੀ ਤੇ ਗੱਲ ਵੀ ਹੁੰਦੀ ਸੀ ਕਿ ਭਈ ਜਿਹੜਾ ਬੰਦਾ ਜਿੱਥੇ ਵੀ ਇਲਾਕੇ ਨੂੰ ਸੰਬੰਧਿਤ ਹੈ, ਜਿਸ ਵੀ ਇਲਾਕੇ ਦੇ ਨਾਲ, ਉਸ ਤੇ ਉੱਥੇ ਉਹਦੀ ਪੋਸਟਿੰਗ ਕਰਦੇ ਉਹ ਵੀ ਸੌਖਾ, ਵਿਭਾਗ ਨੇ ਤਾਂ ਚਲੋ ਕੰਮ ਹੀ ਲੈਣਾ ਲੋਕਾਂ ਤੋਂ।
ਹਾਂ,
ਇੱਥੇ ਵੀ ਸਾਨੂੰ ਇਹ ਦੇਖਣਾ ਪਊਗਾ ਕਿ ਇਹ ਜਿਵੇਂ ਤੁਸੀਂ ਕਿਹਾ ਦਸਵੰਧ ਕਿੱਡਾ ਪਾਕ ਪਵਿੱਤਰ ਸ਼ਬਦ ਹੈ ਤੇ ਉਹਦੀ ਵਰਤੋਂ ਦੇਖ ਲਓ ਕਿੱਥੇ ਹੋ ਰਹੀ ਹੈ। ਦੂਜਾ ਇਹ ਕਿ ਇਹਦੇ ਨਾਲ ਭ੍ਰਿਸ਼ਟਾਚਾਰੀ ਨੂੰ ਵੀ ਹੌਸਲਾ ਅਫਜ਼ਾਈ ਮਿਲਦੀ ਹੈ, ਉਹਨੂੰ ਵੀ ਹੱਲਾਸ਼ੇਰੀ ਮਿਲਦੀ ਹੈ।
ਬਿਲਕੁਲ,
ਤੇ ਜੇਕਰ ਜਿਹੜੇ ਬੰਦੇ ਨੂੰ ਤੁਸੀਂ ਪੋਸਟ ਕਰਨਾ ਹੀ ਹੈ ਤੇ ਉਹਨੂੰ ਉਸ ਵੇਲੇ ਹੀ ਉੱਥੇ ਉਸ ਥਾਂ ਦੇ ਉੱਤੇ ਦੇਖ ਲਓ ਕਿ ਜਿੱਥੇ ਕਿਤੇ ਸੇਵਾਵਾਂ ਵਧੀਆ ਦੇ ਸਕਦਾ ਉਹ। ਚਲੋ ਇੱਕ ਬੰਦੇ ਨੂੰ ਵੀ ਹੁੰਦਾ ਮੈਂ ਵੀ ਆਪਦੇ ਇਲਾਕੇ ਦੇ ਵਿੱਚ ਮਾੜੀ ਠੁੱਕ ਬਣਾਵਾਂ ਕਿ ਬਈ ਨਵਾਂ ਭਰਤੀ ਹੋਇਆ। ਤੇ ਪਰ ਦੂਜੇ ਪਾਸੇ ਜਿਹੜੀ ਹਾਲਤ, ਮਾਨਸਿਕ ਹਾਲਤ ਬੰਦੇ ਦੀ ਨੌਕਰੀ ਲੈਣ ਤੋਂ ਪਹਿਲਾਂ ਹੁੰਦੀ ਹੈ, ਤੇ ਜੇ ਕਿਤੇ ਉਹੀ ਸੇਵਾ ਭਾਵਨਾ ਨਾਲ ਬਾਅਦ ਚ ਕੰਮ ਕਰੀ ਜਾਵੇ ਤਾਂ ਫਿਰ ਤਾਂ ਕਿਆ ਬਾਤਾਂ ਹੀ ਹੋ ਜਾਣ।
ਇਹੀ ਗੱਲ, ਦੋਵੇਂ ਪਹਿਲੂ ਨੇ। ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਜਾਂ ਤਾਂ ਫਿਰ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਕਿ ਤੁਸੀਂ ਇਹ ਤੈਅ ਕਰ ਲਓ ਕਿ ਇੰਨੀ ਦੇਰ ਕੋਈ ਬਦਲੀ ਨਹੀਂ, ਜਾਂ ਤੁਸੀਂ ਭਰਤੀ ਕਰਨ ਲੱਗੇ ਹੀ ਦੇਖੋ ਕਿ ਯਾਰ ਬੰਦਾ ਕਿਹੜੇ ਬਲਾਕ ਤੋਂ ਆ ਰਿਹਾ, ਕਿਹੜੇ ਜ਼ਿਲ੍ਹੇ ਤੋਂ ਆ ਰਿਹਾ, ਉੱਥੇ ਸਾਡੀ ਪੋਸਟਿੰਗ ਕਿਹੜੀਆਂ ਖਾਲੀ ਪਈ ਹੈ।
ਦੋਨੇ ਪਹਿਲੂ। ਹੂੰ ਹਾਂਜੀ ਹਾਂਜੀ ਹਾਂਜੀ। ਹੂੰ
ਸੋ ਇਹ ਵੀ ਹੋ ਸਕਦਾ।
ਹਾਂਜੀ ਹਾਂਜੀ।
ਬਿਲਕੁਲ।
ਹੂੰ ਤੇ ਜਾਂਦੇ ਜਾਂਦੇ ਗੱਲ ਕਰੀਏ ਗੁਆਂਢੀ ਮੁਲਕ ਪਾਕਿਸਤਾਨ ਦੀ, ਕਹਿੰਦੇ ਗਧਾ ਇੱਥੇ ਵਿਕ ਰਿਹਾ ਜੀ 3 ਲੱਖ ਰੁਪਏ ਦਾ।
ਪ੍ਰਵੀਨ ਜੀ, ਪਾਕਿਸਤਾਨ ਦੇ ਵਿੱਚ ਗਧੇ ਦੀ ਮਾਨਤਾ ਬਹੁਤ ਹੈ, ਗਧੇ ਦਾ ਸਥਾਨ ਬਹੁਤ ਹੈ, ਉੱਥੋਂ ਦੀ ਆਰਥਿਕਤਾ ਨੂੰ ਗੇੜਾ ਦੇਣ ਦੇ ਵਿੱਚ ਗਧਿਆਂ ਦਾ ਯੋਗਦਾਨ ਬਹੁਤ ਹੈ, ਵੱਡੀ ਗਿਣਤੀ 'ਚ ਉੱਥੇ ਪਾਏ ਜਾਂਦੇ ਨੇ।
ਜੀ। ਹੂੰ ਹੂੰ
ਜਿਵੇਂ ਕਿਸੇ ਸਮੇਂ ਆਪਣੇ ਊਂਠ ਤੇ ਬਲਦ ਦੀ ਮਹੱਤਤਾ ਰਹੀ ਆ, ਹੈ ਨਾ, ਉਸੇ ਤਰ੍ਹਾਂ ਉੱਥੇ ਮਤਲਬ ਕਿ ਗਧਿਆਂ ਦਾ ਬਹੁਤ, ਚਾਹੇ ਉਹ ਬਾਜ਼ਾਰੀ ਕੰਮਾਂ ਦੇ ਲਈ ਹੋਵੇ, ਚਾਹੇ ਉਹ ਇਮਾਰਤੀ ਕੰਮਾਂ ਦੇ ਲਈ ਹੋਵੇ, ਚਾਹੇ ਖੇਤੀਬਾੜੀ ਦੇ ਕੰਮਾਂ ਦੇ ਲਈ ਹੋਵੇ, ਚਾਹੇ ਘਰੇਲੂ ਕੋਈ ਕਿਸੇ ਦਾ ਕੋਈ ਵਪਾਰ ਕਾਰੋਬਾਰ ਚੱਲਦਾ ਉਹਦੇ ਵਿੱਚ ਹੋਵੇ, ਹਰ ਥਾਂ ਗਧੇ ਦੀ ਮਹੱਤਤਾ।
ਹਾਂਜੀ ਹਾਂਜੀ ਬਿਲਕੁਲ।
ਤੇ ਇਸ ਲਈ ਉੱਥੇ ਉਪਲਬਧ ਵੀ ਨੇ ਤੇ ਉੱਥੇ ਵੱਡੇ ਬਾਜ਼ਾਰ ਮੰਡੀਆਂ ਵੀ ਲੱਗਦੀਆਂ ਨੇ।
ਹੂੰ।
ਪਰ ਲੰਘੇ ਦਿਨਾਂ 'ਚ ਅਚਾਨਕ ਗਧੇ ਦੀ ਕੀਮਤ ਵਧਣ ਲੱਗ ਗਈ ਕਹਿੰਦੇ।
ਠੀਕ ਹੈ ਜੀ।
ਮੈਂ ਇਹ ਦਰਸ਼ਕਾਂ ਨੂੰ ਦੱਸ ਦਵਾਂ, ਮੈਂ ਕਿਸੇ ਰਾਜਨੀਤਿਕ ਪਹਿਲੂ ਤੋਂ ਨਹੀਂ ਗੱਲ ਕਰ ਰਿਹਾ, ਮੈਂ ਸੱਚਮੁੱਚ ਗਧਿਆਂ ਦੀ ਉਹ ਗੱਲ ਕਰ ਰਿਹਾ।
ਹੂੰ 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 ਹੂੰ
ਸੋ ਇਸ ਲਈ ਉਹ ਕਿਤੇ ਕਿਸੇ ਹੋਰ ਹਵਾਲੇ ਨਾਲ ਲੈ ਜਾਣ, ਕਿਉਂਕਿ ਅੱਜ ਕੱਲ੍ਹ ਉਹਨਾਂ ਲਈ ਵੀ ਇਹ ਸੰਗਿਆ ਬਹੁਤ ਵਰਤੀ ਜਾਂਦੀ ਆ।
ਹਾਂਜੀ।
ਸੋ ਉਹ ਕਹਿੰਦੇ ਜੀ ਕਿ ਗਧਿਆਂ ਦੀ ਮੰਡੀ ਦੇ ਵਿੱਚ ਪਾਕਿਸਤਾਨੀ ਕੀਮਤ ਦੇ ਵਿੱਚ 3-3 ਲੱਖ ਰੁਪਏ ਤੱਕ ਪਹੁੰਚ ਗਿਆ ਗਧਾ।
ਹੂੰ
3 ਲੱਖ ਰੁਪਏ ਦਾ ਗਧਾ ਹੋਣਾ ਮਤਲਬ ਕਿ ਆਪਣੇ ਆਪ 'ਚ ਉੱਥੋਂ ਦੇ ਸਥਾਨਕ ਲੋਕਾਂ ਲਈ ਕਹਿੰਦੇ ਮੁਸ਼ਕਲ ਖੜੀ ਹੋ ਗਈ, ਉਹ ਹੁਣ ਵੇਚ ਖਰੀਦ ਨਹੀਂ ਪਾ ਰਹੇ।
ਹੂੰ
ਤੇ ਇਸ ਪ੍ਰਕਿਰਿਆ 'ਚ ਜਦੋਂ ਘੋਖ ਕੀਤੀ ਗਈ ਤਾਂ ਪਤਾ ਲੱਗਾ ਕਿ ਚੀਨ 'ਚ ਗਧੇ ਦੀ ਡਿਮਾਂਡ ਵਧੀ ਆ, ਉਹਦੇ ਕਰਕੇ ਕਹਿੰਦੇ ਚੀਨ 'ਚ ਕੋਈ ਖਾਸ ਤਰ੍ਹਾਂ ਦੀ ਦਵਾਈ ਬਣਦੀ ਆ, ਉਹ ਗਧੇ ਦੇ ਕੁਝ ਹਿੱਸਿਆਂ ਦੀ ਵਰਤੋਂ ਹੁੰਦੀ ਉਹਦੇ ਵਿੱਚ, ਤੇ ਗਧੇ ਦੀ ਚਮੜੀ ਨਾਲ ਕਾਸਮੈਟਿਕ ਦਾ, ਮੇਕਅਪ ਦਾ ਸਮਾਨ ਬਹੁਤ ਬਣਦਾ ਕਹਿੰਦੇ।
ਹੂੰ ਠੀਕ ਹੈ ਜੀ।
ਤੇ ਇਸ ਲਈ ਚੀਨ ਤਾਂ ਹੁਣ ਬਾਜ਼ਾਰ ਹੈ ਪੂਰਾ, ਤੇ ਤਾਂ ਕਹਿੰਦੇ ਪਾਕਿਸਤਾਨੀ ਗਧਿਆਂ ਦੀ ਡਿਮਾਂਡ ਉੱਥੇ ਵਧਣ ਕਰਕੇ ਇੱਥੇ ਕੀਮਤ ਵਧ ਗਈ।
ਹੂੰ
ਮੈਨੂੰ ਯਾਦ ਹੈ ਇੱਕ ਵਾਰ ਆਪਾਂ ਇੱਕ ਖਬਰ ਕੀਤੀ ਸੀ ਕਿ ਪੱਛਮੀ ਬੰਗਾਲ ਤੇ ਗੁਜਰਾਤ ਦੇ ਖੇਤਰ ਦੇ ਵਿੱਚੋਂ ਰਾਤ ਨੂੰ ਬੱਗ ਦੇ ਬੱਗ ਗਊਆਂ ਦੇ ਨਦੀ ਟਪਾਈ ਜਾਂਦੀ ਆ, ਤੇ ਇੱਧਰ ਗਊ 20,000 ਦੀ ਹੁੰਦੀ ਆ, ਉੱਧਰ ਪਹੁੰਚਦੇ ਹੀ ਲੱਖ ਦੀ ਹੋ ਜਾਂਦੀ ਹੈ, ਕਿਉਂਕਿ ਉੱਥੇ ਇਹਦੀ ਖਾਣ ਲਈ ਵਰਤੋਂ ਹੁੰਦੀ ਹੈ।
ਹੂੰ ਹੂੰ
ਤੇ ਉਹ ਜੇ ਗਊਆਂ ਏਦਾਂ ਵੱਡੀ ਗਿਣਤੀ 'ਚ ਟਪਾਈਆਂ ਜਾਂਦੀਆਂ ਭਾਰਤੀ ਸਰਹੱਦਾਂ ਤੋਂ, ਨਦੀਆਂ ਚੋਂ, ਹੈ ਨਾ, ਚੋਇਆਂ ਚੋਂ, ਤਾਂ ਇਹਦਾ ਮਤਲਬ ਉਹਦੇ ਵਿੱਚ ਸਾਡੇ ਰਾਜਨੀਤਿਕ ਸਿਸਟਮ ਵੀ ਸ਼ਾਮਲ ਹੈ, ਸਾਡਾ ਸਿਕਿਉਰਿਟੀ ਸਿਸਟਮ ਵੀ ਸ਼ਾਮਲ ਹੈ, ਉਹਦੀ ਸਹਿਮਤੀ ਤੋਂ ਬਿਨਾਂ ਤੇ ਸਾਰੇ ਕੰਮ ਹੋ ਨਹੀਂ ਸਕਦੇ।
ਹੂੰ ਹੋਣਗੇ ਬਿਲਕੁਲ। ਹੂੰ ਹੂੰ ਨਹੀਂ ਹੋ ਸਕਦਾ, ਬਿਲਕੁਲ ਸਹੀ।
ਫਿਰ ਉੱਥੇ ਨਾ ਧਾਰਮਿਕ ਭਾਵਨਾ ਭੜਕਦੀ ਹੈ ਨਾ ਕੁਛ ਆਉਂਦਾ, ਕਿਉਂਕਿ ਜੇਬ ਤੁਹਾਡੀ ਗਰਮ ਹੈ, ਫਿਰ ਤੁਹਾਨੂੰ ਆਪਣਾ ਧਰਮ ਵੀ ਚੇਤੇ ਨਹੀਂ ਆਉਂਦਾ, ਤੇ ਗਊ ਨੂੰ ਮਾਤਾ ਕਹਿੰਦੇ ਫਿਰ ਇਹ ਵੀ ਚੇਤੇ ਨਹੀਂ ਆਉਂਦਾ, ਫਿਰ ਤੁਹਾਨੂੰ ਜਾਂਦਾ ਜਾਵੇ।
ਹੂੰ ਹੂੰ
ਤੇ ਇਸੇ ਤਰ੍ਹਾਂ ਜੇ ਹੁਣ ਆਹ ਸਥਿਤੀ ਆ ਤਾਂ ਮੈਨੂੰ ਲੱਗਦਾ ਭਾਰਤ 'ਚ ਵੀ ਜਿੰਨੇ ਕੁ ਗਧੇ ਗੁਧੇ ਹੈਗੇ ਉਹਨਾਂ ਦਾ ਇਕੱਠਿਆਂ ਹੋ ਕੇ ਮੈਨੂੰ ਲੱਗਦਾ ਤਸਕਰੀ ਦਾ ਕਾਰੋਬਾਰ ਨਵਾਂ ਸ਼ੁਰੂ ਹੋ ਸਕਦਾ।
ਹੂੰ
ਇਹਦੇ ਉੱਤੇ ਵੀ ਸਰਕਾਰਾਂ ਗੌਰ ਕਰਨ, ਤੇ ਉਧਰ ਜੇ ਡਿਮਾਂਡ ਵੱਧ ਰਹੀ ਆ ਤਾਂ ਫਿਰ ਇਹਦਾ ਮਤਲਬ ਇਹ ਵੀ ਹੋ ਸਕਦਾ ਕਿ ਇੱਥੋਂ ਵੀ ਕੁਝ ਲੋਕ ਜਿਹੜੇ ਕਾਰੋਬਾਰ ਕਰਦੇ ਨੇ ਉਹ ਕਹਿਣ ਜੀ ਅਸੀਂ ਸਪਲਾਈ ਕਰ ਦਿੰਦੇ ਹਾਂ।
ਹੂੰ ਹੂੰ
ਫਿਲਹਾਲ ਪਾਕਿਸਤਾਨੀ ਗਧਿਆਂ ਦੀ ਚਰਚਾ ਖੂਬ ਹੈ ਜੀ ਸੋਸ਼ਲ ਮੀਡੀਆ ਤੇ ਵੀ ਤੇ ਖਬਰਾਂ 'ਚ ਵੀ ਕਿ 3-3 ਲੱਖ ਦਾ ਵਿਕ ਰਿਹਾ ਭਾਈ, ਕਿਉਂਕਿ ਪਾਕਿਸਤਾਨ ਤੋਂ ਚੀਨ ਨੂੰ ਸਪਲਾਈ ਵੱਧ ਗਈ ਹੈ।
ਹੂੰ ਕੋਈ ਐਸਾ ਗੈਰ ਕਾਨੂੰਨੀ ਕੰਮ, ਕੋਈ ਐਸੀ ਵਹਿਬਤ ਹੋਣੀ ਨਹੀਂ ਜਿਹੜੀ ਸਰਹੱਦ ਨਾ ਲੰਘੇ। ਮਤਲਬ ਇੱਧਰ ਹੋ ਰਹੀ ਹੈ ਤੇ ਉੱਧਰ ਨਾ ਹੋਵੇ, ਤੇ ਉੱਧਰ ਹੋ ਰਹੀ ਹੈ ਤੇ ਇੱਧਰ ਨਾ ਹੋਵੇ। ਚਾਹੇ ਉਹ ਪੋਲੀਟੀਕਲ ਕਰਪਸ਼ਨ ਹੈ, ਚਾਹੇ ਉਹ ਕੋਈ ਕਿਸੇ ਵੀ ਤਰ੍ਹਾਂ ਦੇ ਕੋਈ ਗੈਰ ਕਾਨੂੰਨੀ ਕੰਮਕਾਰ ਨੇ, ਚਾਹੇ ਉਹ ਸਿਆਸੀ ਲੋਕਾਂ ਦੀ ਮੌਕਾ ਪ੍ਰਸਤੀ, ਕਿਸੇ ਵੀ ਤਰੀਕੇ ਦਾ ਤੁਸੀਂ ਲਾ ਲਓ, ਜਿਹੜੇ ਵਾਇਰਸ ਇੱਧਰ ਨੇ ਉਹੀ ਸਾਵੇਂ ਉੱਧਰ ਨੇ, ਤੇ ਜਿਹੜੇ ਉੱਧਰ ਹੁੰਦੇ ਨੇ ਉਹ ਇੱਧਰ ਆ ਹੀ ਜਾਂਦੇ ਨੇ ਜੀ।
ਹਾਂ ਬਿਲਕੁਲ, ਵਾਇਰਸ ਉਧਰ ਨੇ। ਬਿਲਕੁਲ,
ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ
ਬਹੁਤ ਸ਼ੁਕਰੀਆ।
ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।